ਇਸ ਹਲਕੇ ਦਾ ਵਿਕਾਸ ਹੁਣ ਤੱਕ ਕਿੰਨਾ ਹੋ ਪਾਇਆ ਔਰ ਕਿਹੜੀਆਂ ਉਹ ਡਿਮਾਂਡਾਂ ਨੇ ਜਿਹੜੀਆਂ ਹਲੇ ਵੀ ਲੱਗ ਰਹੀਆਂ ਨੇ ਕਿ ਅਧੂਰੀਆਂ ਨਜ਼ਰ ਆਉਂਦੀਆਂ ਨੇ। ਤਾਂ Zee Punjab Haryana Himachal ਤੇ ਅੱਜ ਮੰਚ ਸਜੇਗਾ। ਇੱਕ ਪਾਸੇ ਜਿੱਥੇ ਉਹ ਮਹਿਮਾਨ ਹੋਣਗੇ ਜਿਨ੍ਹਾਂ ਨੇ ਸਵਾਲਾਂ ਦੇ ਜਵਾਬ ਦੇਣੇ ਨੇ, ਤੇ ਦੂਸਰੇ ਪਾਸੇ ਹੋਣਗੇ ਪਿੰਡ ਦੇ ਤਮਾਮ ਲੋਕ ਜਿਨ੍ਹਾਂ ਦੇ ਮਨ ਦੇ ਵਿੱਚ ਬਹੁਤ ਸਾਰੇ ਬਲਬਲੇ ਹੋਣਗੇ, ਜਿਨ੍ਹਾਂ ਨੇ ਇਹ ਪੁੱਛਣਾ ਹੋਏਗਾ ਕਿ ਉਹਨਾਂ ਦੇ ਸਿਆਸੀ ਲੀਡਰਾਂ ਨੇ ਜਿਹੜਾ ਹੁਣ ਤੱਕ ਕੀ ਕੀਤਾ ਹੈਗਾ। ਤਾਂ ਖਾਸ ਤੌਰ ਤੇ ਜਿਹੜੇ ਇਸ ਪਾਸੇ ਮੰਚ ਹੈ ਜਿਹੜਾ ਉਹ ਦਰਸ਼ਕਾਂ ਦੇ ਲਈ ਹੈ ਤੇ ਦੂਸਰੇ ਪਾਸੇ ਸਾਡੇ ਮਹਿਮਾਨਾਂ ਦੇ ਲਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਕਮਲ ਨੇ। ਕਮਲ, ਲੋਕਾਂ ਦੇ ਸਵਾਲ ਹੋਣਗੇ, ਉਹ ਕੀ ਨੇ ਉਹ ਦੱਸੋ।
ਬਿਲਕੁਲ ਰੋਹਿਤ, ਦੇਖੋ ਪਿੰਡਾਂ ਦੀ PARLIAMENT ਪਿੰਡਾਂ ਤੋਂ ਸ਼ੁਰੂ ਹੋਈ, ਹਰੇਕ ਪਿੰਡ ਦੇ ਵਿੱਚ ਜਾ ਰਹੇ ਹਾਂ ਉਸ ਲੋਕ ਸਭਾ ਹਲਕੇ ਦੇ ਤਮਾਮ ਪਿੰਡ ਜਿੱਥੇ ਕਿ ਦੇ ਲੋਕਾਂ ਦੇ ਕਾਫੀ ਤਾਦਾਦ ਦੇ ਵਿੱਚ ਸਵਾਲ ਉਹਨਾਂ ਲੀਡਰਾਂ ਦੇ ਨੁਮਾਇੰਦਿਆਂ ਨੂੰ ਨੇ ਜਿਨ੍ਹਾਂ ਨੇ ਆਪਣਾ ਕਾਰਜਕਾਲ ਹੰਢਾਇਆ ਜਾਂ ਕਹਿ ਸਕਦੇ ਕਾਰਜਕਾਲ ਇੱਥੇ ਰਿਹਾ। ਪਰ ਅੱਜ ਸਵਾਲ ਕੀ ਹੋਣਗੇ, ਕਿਉਂਕਿ ਲੁਧਿਆਣਾ ਲੋਕ ਸਭਾ ਹਲਕੇ ਦੇ ਪਿੰਡ ਦੇ ਵਿੱਚ ਮੌਜੂਦ ਆ, ਇੱਕ ਤਰਫਾ ਜਿਹੜੇ ਕਿ ਲੋਕੀ ਸਾਡੇ ਨਾਲ ਮੌਜੂਦ ਨੇ, ਦੂਸਰੀ ਤਰਫ ਕਹਿ ਸਕਦੇ ਆ ਜੋ ਗੈਸਟ ਨੇ ਸਾਡੇ ਨਾਲ ਅੱਜ ਵੱਖ-ਵੱਖ ਪਾਰਟੀਆਂ ਦੇ ਜੋ ਨੁਮਾਇੰਦੇ ਨੇ ਉਹ ਮੌਜੂਦ ਹੋਣਗੇ। ਸ਼੍ਰੋਮਣੀ ਅਕਾਲੀ ਦਲ ਤੋਂ ਸਾਡੇ ਨਾਲ ਚੰਦ ਸਿੰਘ ਜੀ ਮੌਜੂਦ ਨੇ, ਇਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ ਅੱਜ ਇੱਥੇ ਪਹੁੰਚਣ ਤੇ। ਆਮ ਆਦਮੀ ਪਾਰਟੀ ਤੋਂ ਗੋਪੀ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਦਾ ਸਵਾਗਤ ਕਰਦੇ ਹਾਂ। ਅਤੇ ਕਾਂਗਰਸ ਤੋਂ ਪੁਰਸ਼ੋਤਮ ਲਾਲ ਖਲੀਫਾ ਜੀ ਜਿਹੜੇ ਕਿ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਤਿੰਨ ਇਸ ਸਮੇਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਨੇ ਅਤੇ ਇਹਨਾਂ ਨੁਮਾਇੰਦਿਆਂ ਨੂੰ ਸਿੱਧੇ ਸਵਾਲ ਲੋਕਾਂ ਦੇ ਹੋਣਗੇ, ਲੋਕਾਂ ਦੇ ਕੋਲ ਚੱਲਦੇ ਆ। ਐ ਸਰ, ਕੀ ਨਾਮ ਹੈ ਤੁਹਾਡਾ ਜੀ?
ਬੂਟਾ ਸਿੰਘ ਡੱਲਾ ਜੀ।
ਸਵਾਲ ਕੀ ਹੈ? ਸਾਹਮਣੇ ਤਿੰਨ ਲੀਡਰ ਬੈਠੇ ਆ ਤਿੰਨ ਪਾਰਟੀਆਂ ਦੇ, ਸਵਾਲ ਕੀ ਹੈ, ਕਿਹੜੀ ਪਾਰਟੀ?
ਸਵਾਲ ਜੀ ਫਸਲ ਤੇ ਐਮਐਸਪੀ ਜਿਹੜੀ ਭਗਵੰਤ ਮਾਨ ਕਹਿੰਦਾ ਸੀਗਾ ਜੀ ਲੈਕਚਰ ਕਰਦਾ ਵੋਟਾਂ ਵੇਲੇ ਵੀ ਅਸੀਂ ਜੇ ਐਮਐਸਪੀ ਨਹੀਂ ਸਕਦੇ ਬੋਨਸ ਦੇਵਾਂਗੇ, ਪਰ ਦੱਸੋ ਆ ਸਾਨੂੰ ਬੋਨਸ ਨਹੀਂ ਮਿਲ ਰਿਹਾ ਜੀ।
ਵਾਲੀ ਬੀਬੀ ਤੇ ਐਮਐਸਪੀ ਦੀ ਗੱਲ ਹੋਈ ਆ, ਆਮ ਆਦਮੀ ਪਾਰਟੀ ਤੋਂ ਜਵਾਬ ਲੈ ਲੈਣੇ। ਤੁਹਾਡੇ ਸਾਹਮਣੇ ਸਵਾਲ ਆਏ ਦੋ, ਕਹਿੰਦੇ ਐਮਐਸਪੀ ਦੀ ਗੱਲ ਸੀ ਜਾਂ ਚੁਟਕੀ ਵਾਲੀ ਬੀਬੀ ਸੀਗੀ, ਕਹਿੰਦੇ ਕਿੱਧਰ ਗਏ ਸਾਰਾ ਕੁਝ?
ਪਹਿਲੇ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਐਮਐਸਪੀ ਦੀ ਗੱਲ ਕਰਦੇ ਆ ਕਿ ਸਾਡੇ ਪਹਿਲੇ ਇਕਲੌਤੇ ਮੈਨੂੰ ਲੱਗਦਾ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਖਾਲਾਂ ਦੇ ਵਿੱਚ ਲਿਆ ਕੇ ਪਾਣੀ ਵੀ ਲਿਆਤਾ। ਤਾਂ ਦੂਜਾ ਦੂਜੀ ਇਹ ਗੱਲ ਹੈ ਕਿ ਜਿਹੜੀ ਬਿਜਲੀ ਆਪਾਂ ਰਾਤ ਨੂੰ ਕਈ ਵਾਰੀ ਅੱਧੀ ਰਾਤ ਨੂੰ ਜਾ ਕੇ ਆਪਾਂ ਮੋਟਰਾਂ ਛੱਡਦੇ ਹੁੰਦੇ ਸੀ, ਜਦੋਂ ਆਪਾਂ ਕਹਿੰਦੇ ਹੁੰਦੇ ਸੀ ਕਿ ਯਾਰ ਪਤਾ ਨਹੀਂ ਬਿਜਲੀ ਕਦੋਂ ਆਊਗੀ ਤੇ ਪਾਣੀ ਛੱਡਣਾ, ਤੇ ਪਹਿਲੀ ਵਾਰ ਇਤਿਹਾਸ ਵਿੱਚ ਹੋਇਆ ਕਿ ਚੌਵੀ ਘੰਟੇ ਬਿਜਲੀ ਭਗਵੰਤ ਮਾਨ ਸਰਕਾਰ ਨੇ ਦਿੱਤੀ ਆ। ਦੂਜੀ ਐਮਐਸਪੀ ਦੀ ਜਿਹੜੀ ਗੱਲ ਕਰਦੇ ਆ ਕਿ ਪਿਛਲੇ ਦੋ ਸਾਲਾਂ ਵਿੱਚ ਸਾਡੀ ਜਿਹੜੀ ਸਰਕਾਰ ਜਦੋਂ ਦੀ ਆਈ ਆ, ਪਹਿਲੀ ਵਾਰੀ ਹੋਇਆ ਕਿ ਚੌਵੀ ਘੰਟੇ ਵਿੱਚ ਫਸਲਾਂ ਵੀ ਚੱਕੀਆਂ ਗਈਆਂ ਤੇ ਕਿਸਾਨ ਦੇ ਖਾਤੇ ਵਿੱਚ ਪੈਸੇ ਵੀ ਆ ਗਏ ਆ। ਅੱਜ ਤੱਕ ਅਕਾਲੀ ਤਾਂ ਕਾਂਗਰਸ ਨੇ ਸਿਰਫ ਇੱਕ ਲੋਲੀਪੌਪ ਹੀ ਦਿੱਤਾ ਸੀ, ਤਾਂ ਗਰਾਊਂਡ ਦੇ ਵਿੱਚ ਜੋ ਰਿਐਲਿਟੀ ਕੀਤੀ ਗਈ ਆ, ਜੋ ਜੋ
ਦੇਖੋ ਦੇਖੋ ਅਕਾਲੀ ਦਲ ਤੇ ਇਲਜ਼ਾਮ ਲਾਏ ਤੇ ਕਾਂਗਰਸ ਤੇ ਕਹਿੰਦੇ ਲੋਲੀਪੌਪ ਦਿੱਤਾ ਸੀ।
ਸਾਡੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਿ ਸਾਡੇ ਵੀਰਾਂ ਨੇ ਇੱਕ ਸਵਾਲ ਕੀਤਾ ਐਮਐਸਪੀ ਦਾ। ਦੇਖੋ, ਅਕਾਲੀ ਸਰਕਾਰ ਵੇਲੇ ਜਿੰਨੀ ਡਿਵੈਲਪਮੈਂਟ ਮੈਂ ਸਮਝਦਾ ਕਿ ਕਿਸਾਨੀ ਦੀ ਹੋਈ ਆ, ਚਾਹੇ ਉਹ ਮੰਡੀਆਂ ਦੀ ਗੱਲ ਆ, ਚਾਹੇ ਖੇਤਾਂ 'ਚ ਮੋਟਰਾਂ ਦੀ ਗੱਲ ਆ, ਚਾਹੇ ਚੌਵੀ ਘੰਟੇ ਲਾਈਟ ਦੀ ਗੱਲ ਆ, ਇਦੋਂ ਬਾਅਦ ਜੋ ਵੱਡਾ ਜਿੱਦਾਂ ਵੀ ਡਿਵੈਲਪਮੈਂਟ ਕਿਸਾਨੀ ਵੇਲੇ ਪ੍ਰਕਾਸ਼ ਸਿੰਘ ਬਾਦਲ ਨੇ ਕਿਸਾਨਾਂ ਨੂੰ ਸਹਾਇਤਾ ਦਿੱਤੀ, ਉਹ ਕਿਸੇ ਪਾਰਟੀ ਨੇ ਦਿੱਤੀ ਨਹੀਂ।
ਕਾਂਗਰਸ ਤੇ ਵੀ ਜ਼ਿਕਰ ਕੀਤਾ, ਕਹਿੰਦੇ ਲੋਲੀਪੌਪ ਦਿੱਤਾ ਸੀ।
ਇਹ ਲੋਲੀਪੋਪ ਇਹਨਾਂ ਨੇ ਚੂਸਿਆ ਕਿਉਂ?
ਕਾਂਗਰਸ ਪਾਰਟੀ ਨੇ ਹੀ ਐਮਐਸਪੀ ਲਿਆਂਦੀ ਸੀ ਔਰ ਉੱਨੀ ਸੌ ਅਠੱਤਰ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੇਤੀਬਾੜੀ ਮੰਤਰੀ ਵੀ ਰਹੇ ਨੇ। ਰਸ਼ੀਆ ਦੇ ਟਰੈਕਟਰ ਰੂਸ ਤੋਂ ਆਏ ਸੀ ਉਦੋਂ। ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਵੀ ਭਾਰਤ ਦੇ ਪੰਜਾਬ ਦੇ ਵਿੱਚ ਟਰੈਕਟਰ ਵੀ ਨਹੀਂ ਸੀ ਹੁੰਦੇ, ਤਾਂ ਬਾਰਡਰਾਂ ਤੋਂ ਵੀ ਸਾਡੇ ਟਰੈਕਟਰ ਮੁੜੇ ਸੀ। ਹੁਣ ਐਮਐਸਪੀ ਦੀ ਗੱਲ ਇਹ ਕਾਂਗਰਸ ਪਾਰਟੀ ਦੀ ਦੇਣ ਹੈ।
ਰੋਹਿਤ, ਲੋਕਾਂ ਤੋਂ ਸਵਾਲ ਲਓ, ਕਿਉਂਕਿ ਤਿੰਨੇ ਪਾਰਟੀਆਂ ਦੇ ਨੁਮਾਇੰਦੇ ਨੇ ਆਪਣੀ ਆਪਣੀ ਗੱਲ ਰੱਖ ਦਿੱਤੀ ਹੈ।
ਤਾਂ ਲੋਕਾਂ ਦੇ ਸਵਾਲ ਹੋਰ ਵੀ ਨੇ, ਉਹ ਲੈ ਲੈਣੇ।
ਜਿਹੜੇ ਬ- ਬੰਦ ਕੇ ਜੇਲ੍ਹ ਜੇਲ੍ਹਾਂ ਕੱਟੀ ਬੈਠੇ ਆ, ਉਹ ਜਿਹੜੇ ਅੰਦਰ ਬੈਠੇ ਆ, ਉਹ ਤਿੰਨਾਂ ਪਾਰਟੀਆਂ ਦੇ ਲੋਕਾਂ ਤੋਂ ਬੈਠੇ ਅੰਦਰ।
ਠੀਕ ਹੈ, ਕੋਈ ਹੋਰ ਸਵਾਲ ਹੋਵੇ?
ਹੋਰ ਸਵਾਲ ਕੋਈ ਨਹੀਂ, ਇਹੀ ਸਵਾਲ ਮੇਨ ਆ।
ਇਹਨਾਂ ਨੇ ਇਹਨਾਂ ਨੇ ਸਵਾਲ ਦੀ ਗੱਲ ਕੀਤੀ ਆ। ਸਵਾਲ ਇਹਨਾਂ ਨੂੰ ਹੁਣ ਇਹ ਕਹਿੰਦੇ ਜਦੋਂ ਖੁਦ ਖੁਦ ਅਡਵਾਨੀ ਦੀਆਂ ਕਣਕ ਮਿੱਲਾਂ ਦੇ ਵਿੱਚ ਕਣਕ ਸਿੱਟੀ ਜਾ ਰਹੇ ਆ। ਇੱਕ ਪਾਸੇ ਤਾਂ ਇੱਕ ਪਾਸੇ ਤਾਂ ਕਿਸਾਨ ਯੂਨੀਅਨ ਦੇ ਪ੍ਰਧਾਨ ਆ।
ਤਾਂ ਮਿਲ ਮਿਲ ਤੁਹਾਡਾ ਤੁਹਾਡਾ ਕੀ ਸਵਾਲ ਹੈ ਵੀਰੇ?
ਚਿੱਟਾ ਅਕਾਲੀ ਦਲ ਨੇ ਦਸ ਸਾਲ ਚ ਇਹਨਾਂ ਦਾ ਮ- ਜਵਾਨੀ ਪੰਜਾਬ ਦੀ ਬਰਬਾਦ ਕਰਕੇ ਰੱਖਤੀ। ਇਹਨਾਂ ਨੂੰ ਪੁੱਛੋ, ਮਜੀਠੀਏ ਦਾ ਪੁੱਛੋ।
ਚਲੋ ਚਲੋ, ਜਵਾਬ ਜਵਾਬ ਲੈ ਲੈਣੇ, ਜਵਾਬ ਲੈ ਲੈਣੇ ਆ। ਦੋ ਤਿੰਨ ਚੀਜ਼ਾਂ ਆਈਆਂ ਨੇ। ਪਹਿਲੀ ਪਹਿਲੀ ਗੱਲ ਆ ਜਿਹੜੀ ਨੌਜਵਾਨਾਂ ਦੀ ਆਈ ਹੈ, ਕਹਿੰਦੇ ਜੀ ਬੰਦੀ ਸਿੰਘਾਂ ਦੇ ਮਾਮਲੇ ਦੇ ਪਾਰਟੀਆਂ ਦੇ ਕੀ ਸਟੈਂਡ ਨੇ?
ਸਭ ਤੋਂ ਪਹਿਲੇ ਗੱਲ ਇਹ ਕਿ ਸਾਡੀ ਜਿਹੜੀ ਸਰਕਾਰ ਜਦੋਂ ਦੀ ਅਸੀਂ ਆਈ ਆ, ਅਸੀਂ ਦਿੱਲੀ ਦੇ ਵਿੱਚ ਵੀ ਲਿਖ ਕੇ ਦੇ ਚੁੱਕੇ ਆ ਕਿ ਜਿਹੜੇ ਬੰਦੀ ਸਿੰਘਾਂ ਦੀ ਜਿਹੜੇ ਹੋ ਗਈ ਰਿਹਾਈ, ਜਿਹੜੀ ਸਜ਼ਾ ਪੂਰੀ ਕਰ ਸਕੇ ਆ, ਉਹਨਾਂ ਦੀ ਜਿਹੜੀ ਰਿਹਾਈ ਜਿਹੜੀ ਬਣਦੀ ਆ ਉਹ ਕੋਰਟ ਦੇ ਹਿਸਾਬ ਨਾਲ ਦੇਣੀ ਆ। ਉਹ ਸਾਡੇ ਹੱਥ ਜਿੰਨੀ ਕੁ ਗੱਲ ਆ, ਅਸੀਂ ਉਹਦੇ ਲਈ ਆਪਣੀ ਪੂਰਾ ਸਾਥ ਦੇ ਰਹੇ ਹਾਂ। ਦੂਜੀ ਗੱਲ ਜਿਹੜੀ ਚਿੱਟੇ ਦੀ ਗੱਲ ਆ ਗਈ ਹੈ, ਸਾਡੀ ਜਦੋਂ ਦੀ ਪੰਜਾਬ ਸਰਕਾਰ ਵਿੱਚ, ਜਦੋਂ ਦੀ ਆਪਾਂ ਹੋਂਦ ਦੇ ਵਿੱਚ ਆਏ ਆ, ਸਾਡੀ ਸਰਕਾਰ ਦੇ ਵਿੱਚ ਜਿੰਨੀ ਗ੍ਰਿਫਤਾਰੀਆਂ ਕੀਤੀਆਂ ਗਈਆਂ, ਜਿੰਨੇ ਬੰਦੇ ਮਤਲਬ ਕਿ ਪੰਜਾਬ ਪੁਲਿਸ ਨੇ ਚੱਕੇ ਆ ਜਾਂ ਭਗਵੰਤ ਮਾਨ ਜੀ ਨੇ ਚੱਕੇ ਆ, ਸ਼ਾਇਦ ਅਕਾਲੀ ਦਲ ਤੇ ਕਾਂਗਰਸ ਵਿੱਚ ਸਿਰਫ ਉਹਨਾਂ ਨੂੰ ਬਚਾਇਆ ਜਾਂਦਾ ਸੀ। ਸਾਡੇ ਵਿੱਚ ਇੱਕ ਵੀ ਬੰਦਾ ਦਿਖਾ ਦਿੱਤਾ ਜਾਵੇ ਜਿਹਨੂੰ ਚਿੱਟੇ ਵਾਲਿਆਂ ਨੂੰ ਫੜਾਉਣ ਦੇ ਵਿੱਚ ਕਦੀ ਮੁੱਖ ਮੰਤਰੀ ਨੇ ਜਾਂ ਐਮਐਲਏ ਨੇ ਫੋਨ ਕਰਕੇ ਕਿਹਾ ਹੋਵੇ ਕਿ ਮੇਰਾ ਬੰਦਾ ਛੱਡ ਦੇ। ਅਕਾਲੀਆਂ ਦਾ ਬੰਦਾ ਬਾਅਦ 'ਚ ਥਾਣੇ ਚੱਕਿਆ ਜਾਂਦਾ ਸੀ, ਕਾਂਗਰਸ ਦੇ ਬੰਦਾ ਬੱਚੇ ਚੱਕਿਆ ਜਾਂਦਾ ਸੀ, ਤੇ ਪਹਿਲੇ ਐਸਐਚਓ ਨੂੰ ਫੋਨ ਆ ਜਾਂਦਾ ਸੀ ਕਿ ਮੇਰਾ ਬੰਦਾ ਛੱਡਣਾ ਨਹੀਂ।
ਚਲੋ, ਕਾਂਗਰਸੀ ਵੀ ਨਾਲ ਹੀ ਬੈਠੇ, ਇਲਜ਼ਾਮ ਤੁਹਾਡੇ ਤੇ ਵੀ ਲਾ ਦੇ।
ਕਿਸੇ ਇੱਕ ਵੀ ਕਾਂਗਰਸੀ ਲੀਡਰ ਦਾ ਨਾਮ ਦੇਣ ਔਰ ਮੈਂ ਪਹਿਲਾ ਬੰਦਾ ਹੋਊਂਗਾ ਕਿ ਉਸ ਦੇ ਖਿਲਾਫ ਖੁਦ ਐਫ ਆਈ ਆਰ ਦਰਜ ਕਰਾਊਂ। ਐਵੇਂ ਝੂਠ ਕੱਲ੍ਹ ਦੇ ਭੂਤਨੀ ਸਿਵਿਆਂ ਜੱਦ ਦਸ ਸਾਲ ਦੀ ਪਾਰਟੀ ਹੈ, ਗੱਲਾਂ ਜਿੰਨੀਆਂ ਮਰਜ਼ੀ।
ਜਿਹੜੀ ਇੱਕ ਇੱਕ ਦੂਜੀ ਚੀਜ਼ ਉਹਨਾਂ ਨੇ ਕਹੀ ਹੈ ਪਿੱਛੋਂ ਐਸੀ ਬੰਦੀ ਸਿੰਘਾਂ ਨੂੰ ਲੈ ਕੇ, ਕਹਿੰਦੇ ਕੀ ਸਟੈਂਡ ਆ ਪਾਰਟੀਆਂ ਦਾ?
ਕਾਂਗਰਸ ਪਾਰਟੀ ਦਾ ਸਪਸ਼ਟ ਸਟੈਂਡ ਆ ਬੰਦੀ ਸਿੰਘਾਂ ਲਈ, ਜੋ ਅੱਜ ਤੱਕ ਪਿੱਛੇ ਜੋ ਕੁਝ ਹੋਇਆ, ਇੱਕ ਵੀ ਬੰਦਾ ਸਾਡਾ ਕਾਂਗਰਸ ਪਾਰਟੀ ਦਾ, ਨਾ ਰਾਹੁਲ ਗਾਂਧੀ, ਨਾ ਪੰਜਾਬ ਦਾ ਕੋਈ ਪ੍ਰਧਾਨ, ਨਾ ਪਹਿਲਾਂ ਲੱਤ ਅੜਾਈ ਹੈ, ਨਾ ਹੁਣ ਚੁਰਾਸੀ ਦੇ ਵਿੱਚ ਵੀ ਭਗਤ ਸਿੰਘ ਜਾਂ ਹੋਰ ਸੰਜੇ ਨੂੰ ਜੋ ਕੁਝ ਹੋਇਆ ਕੋਰਟਾਂ ਨੇ ਕੀਤਾ, ਪੁਲਿਸ ਨੇ ਕੀਤਾ। ਕਾਂਗਰਸ ਪਾਰਟੀ ਕਿਸੇ ਗੱਲ 'ਚ ਲੱਤ ਨਹੀਂ ਅੜਾਉਂਦੀ।
ਠੀਕ ਹੈ। ਅਕਾਲੀ ਦਲ ਤੇ ਇਲਜ਼ਾਮ ਆਏ ਜੀ, ਕਹਿੰਦੇ ਚਿੱਟਾ ਤੁਸੀਂ ਵਿਕਾਉਣਾ ਸ਼ੁਰੂ ਕੀਤਾ।
ਬਿਲਕੁਲ ਜੀ, ਇਹ ਗੱਲ ਮੈਂ ਇਹਨਾਂ ਨੂੰ ਪੁੱਛਣੀ ਚਾਹਣਾ ਕਿ ਪਹਿਲਾਂ ਕਾਂਗਰਸ ਵਾਲਿਆਂ ਨੇ ਸਹੁੰ ਖਾਧੀ ਗੁਟਕਾ ਸਾਹਿਬ ਦੀ ਕਿ ਅਸੀਂ ਜੀ ਇੱਕ ਮਹੀਨੇ 'ਚ ਚਾਰ ਹਫ਼ਤੇ ਚਿੱਟਾ ਬੰਦ ਕਰ ਦਿਆਂਗੇ।
ਜਵਾਬ ਜਵਾਬ ਕੀ ਹੈ?
ਲੋਕਾਂ ਨੇ ਵਿਸ਼ਵਾਸ ਲੋਕਾਂ ਨੇ ਵਿਸ਼ਵਾਸ ਕੀਤਾ, ਕਾਂਗਰਸ ਦੀ ਵੱਡੀ ਸਰਕਾਰ ਬਣਾਈ। ਉਦੋਂ ਬਾਅਦ ਪੰਜ ਸਾਲ ਉਵੇਂ ਹੀ ਕੰਮ ਚੱਲਿਆ, ਇਦੋਂ ਵੀ ਵੱਧ ਗਿਆ ਕੰਮ। ਠੀਕ ਆ, ਕਮੀਆਂ ਅਕਾਲੀ ਸਰਕਾਰ 'ਚ ਰਹੀਆਂ, ਨਹੀਂ ਪੁਲਿਸ ਪ੍ਰਸ਼ਾਸਨ ਤੇ ਜ਼ੋਰ ਚੱਲਿਆ। ਉਦੋਂ ਬਾਅਦ ਕਾਂਗਰਸ ਤੋਂ ਨਹੀਂ ਚੱਲਿਆ।
ਅੱਜ ਯਾਰ ਤੁਸੀਂ ਤਾਂ ਸਾਫ਼ ਸੁਥਰੇ ਸੀ ਨਾ, ਢਾਈ ਸਾਲਾਂ ਦੇ ਵਿੱਚ ਮੈਨੂੰ ਇੱਕ ਕੰਮ ਤਾਂ ਦੱਸੋ ਕਿਹੜੇ ਚਿੱਟੇ ਵਾਲੇ ਨੂੰ ਫੜਿਆ?
ਤੁਸੀਂ ਕਿੰਨੇ ਫੜ ਲਏ?
ਅਸੀਂ ਅਸੀਂ ਕਿੰਨੇ ਬੰਦੇ ਫੜ ਕੇ ਅੰਦਰ ਕਰਤੇ, ਸਾਡੇ ਕੋਲ ਸਾਰਾ ਪ੍ਰੂਫ ਜਿਹੜਾ ਆਨਲਾਈਨ ਪਿਆ। ਦੂਜੀ ਗੱਲ ਹੈ ਕਿ ਜਿਹੜੀ ਸਾਡੀ ਸਰਕਾਰ ਦੀ ਗੱਲ ਆ, ਅਸੀਂ ਦੋ ਸਾਲ ਪੁਰਾਣੀ ਸਾਡੀ ਪਾਰਟੀ ਆ, ਅਸੀਂ ਦਸ ਸਾਲ ਪੁਰਾਣੇ ਪੰਜਾਬ ਦੀ ਸਾਡੀ ਪਾਰਟੀ ਬਣੀ ਆ ਤੇ ਦੋ ਸਾਲ ਸਾਡੀ ਸਰਕਾਰ ਨੂੰ ਹੋਇਆ ਆ। ਇਹ ਕੁਐਸਚਨ ਸਾਨੂੰ ਕਰਦੇ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਬਰਬਾਦ ਕਰਕੇ ਰੱਖਤੀ, ਜਿਨ੍ਹਾਂ ਨੇ ਬੱਚਾ ਬੱਚਾ ਨਸ਼ਿਆਂ 'ਚ ਲਿਆਤਾ, ਰੋਜ਼ਗਾਰੀ ਦੇ ਨਾਮ ਤੇ ਇੱਕ ਭੱਦਾ ਮਜ਼ਾਕ ਕੀਤਾ ਲੋਕਾਂ ਨੂੰ। ਸਾਡੀ ਸਰਕਾਰ ਨੇ ਪਿਛਲੇ ਦੋ ਸਾਲਾਂ ਵਿੱਚ ਇੰਨਾ ਕੁ ਰੋਜ਼ਗਾਰ ਲਿਆਤਾ ਕਿ ਲੋਕਾਂ ਨੂੰ ਨਸ਼ੇ ਵਾਲੇ ਪਾਸੋਂ ਸਾਈਡ ਤੇ ਕਰਕੇ ਉਹਨਾਂ ਨੂੰ ਆਪਣੇ ਕੰਮ ਬਾਰੇ ਸੋਚਣ ਲਗਾਤਾ ਕਿ ਅਸੀਂ ਕੰਮ ਕਰੀਏ।
ਤਾਂ ਚਲੋ, ਰੋਜ਼ਗਾਰ ਦਾ ਮੁੱਦਾ, ਰੋਜ਼ਗਾਰ ਦੇ ਮੁੱਦੇ ਤੇ ਕਹਿੰਦੇ ਗੱਲ ਕੀਤੀ ਹੈ, ਨਸ਼ੇ ਤੇ ਕਹਿੰਦੇ ਅਸੀਂ ਰੋਕਣ ਦਾ ਕੰਮ ਕੀਤਾ ਹੈਗਾ। ਕਮਲ ਤੋਂ ਸਵਾਲ ਹੋਣਗੇ ਲੋਕਾਂ ਦੇ, ਕਮਲ ਦੇ ਸਵਾਲ ਲੈ ਲੈਣੇ ਇੱਕ ਵਾਰ।
ਬਿਲਕੁਲ ਰੋਹਿਤ, ਦੇਖੋ ਖਾਸ ਤੌਰ ਤੇ ਜਿੱਥੇ ਨਸ਼ੇ ਦਾ ਮੁੱਦਾ ਚੱਲਿਆ, ਰੋਜ਼ਗਾਰ ਦਾ ਮੁੱਦਾ ਚੱਲਿਆ, ਲੋਕਾਂ ਦੇ ਹੋਰ ਬਹੁਤ ਸਾਰੇ ਸਵਾਲ ਨੇ, ਉਹ ਸਵਾਲ ਵੀ ਲੈ ਲੈਂਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਸਵਾਲ ਕੀ ਹੈ ਸਾਹਮਣੇ ਜੋ ਲੀਡਰ ਬੈਠੇ ਨੇ?
ਮੇਰਾ ਸਵਾਲ ਆਮ ਆਦਮੀ ਪਾਰਟੀ ਨੂੰ ਜੀ, ਜਦੋਂ ਇਹ ਆਏ ਸੀ ਕਹਿੰਦੇ ਚੌਵੀ ਘੰਟੇ 'ਚ ਹਰੇਕ ਕੰਮ ਹੋਊ। ਅਸੀਂ ਟਰੱਕ ਮਹਿਕਮੇ ਨਾਲ ਸੰਬੰਧ ਰੱਖਦੇ ਹਾਂ, ਨਾ ਤਾਂ ਸਾਡਾ ਕੋਈ ਯੂਨੀਅਨ ਦਾ। ਫਿਰ ਮੇਰੇ ਟਰੱਕ ਦੇ ਕਾਗਜ਼ ਡੇਢ ਸਾਲ ਬਾਅਦ ਹੁਣ ਬਣੇ ਆ, ਰਿਸ਼ਵਤ ਵੀ ਉਵੇਂ ਹੀ ਆ, ਸਭ ਕੁਝ ਉਵੇਂ ਆ। ਜਦੋਂ ਜਾਂਦੇ ਆ ਕਾਗਜ਼ਾਂ ਦਾ ਕੰਮ ਕਰਾਉਣ, ਆਰਟੀਓ ਬਦਲ ਗਿਆ ਜੀ, ਆਰਟੀਓ ਬਦਲ ਗਿਆ, ਕੋਈ ਮਸਲਾ ਹੱਲ ਨਹੀਂ ਹੋਇਆ।
ਖੱਜਲ ਖੁਆਰੀ ਹੋ ਰਹੀ ਹੈ, ਤੁਸੀਂ ਸਿੱਧਾ ਕਹਿ ਰਹੇ ਹੋ।
ਖੱਜਲ ਖੁਆਰੀ ਪੂਰੀ ਬਿਲਕੁਲ ਠੋਕ ਕੇ ਗਏ।
ਮੇਰਾ ਸਵਾਲ ਇਹ ਹੈ ਵੀ ਰਾਜਾ ਵੜਿੰਗ ਕਾਂਗਰਸ ਨੂੰ ਲੋਕਲ ਕੋਈ ਬੰਦਾ ਹੀ ਨਹੀਂ ਲੱਭਿਆਗਾ ਜੀ। ਬਾਹਰੋਂ ਲਿਆ ਕੇ ਸਾਡਾ ਬਾਹਰੋਂ ਲਿਆ ਕੇ ਬੰਦਾ ਖੜਾਤਾ, ਲੋਕਲ ਕੋਈ ਬੰਦਾ ਨਹੀਂ ਲੱਭਿਆਗਾ।
ਇੱਕੋ ਹੀ ਸਵਾਲ ਕਰਨਾ ਚਾਹੁੰਦਾ, ਬਹਿਬਲ ਕਲਾਂ ਕਾਂਡ ਤੇ ਇੰਨੀਆਂ ਸਰਕਾਰਾਂ ਆ ਗਈਆਂ, ਅੱਜ ਤੱਕ ਕਿਸੇ ਨੇ ਕੋਈ ਵੀ ਉਹਦਾ ਹੱਲ ਨਹੀਂ ਕੀਤਾ। ਬੀਜੇਪੀ ਦੀ ਸਰਕਾਰ ਵੀ ਆ, ਇਹ ਪੁੱਛੋ ਜੀ ਕਿਉਂ ਨਹੀਂ ਉਹਦਾ ਅੱਜ ਸਰਕਾਰਾਂ ਨੇ ਕੀਤਾ ਅੱਜ ਤੱਕ?
ਵੀਰ ਜੀ ਦੇਖੋ, ਇੱਕ ਦੋ ਸਵਾਲ ਆ। ਇਹ ਕਹਿੰਦੇ ਬਦਲਾਅ ਆ, ਆ ਗਿਆ ਬਦਲਾਅ, ਕੋਠੀ ਦੱਬ ਲਈ, ਇਹ ਬਦਲਾਅ ਆ। ਦੂਜਾ ਇਹ ਕਹਿੰਦੇ ਨਸ਼ਾ ਰੋਕਤਾ, ਮਾਨਸੇ ਵਾਲਾ ਝੋਟਾ ਰੋਕਦਾ ਹੀ ਨਸ਼ਾ, ਫੜੇ ਉਹਨੇ ਕਿੰਨੇ ਲਾਈਵ ਉਹ, ਇਹਨਾਂ ਨੇ ਉਹ ਚੱਕ ਕੇ ਅੰਦਰ ਮਾਰਿਆ। ਕੀ ਬਦਲਾਅ ਆਇਆ ਫਿਰ?
ਬਿਲਕੁਲ ਬਦਲਾਅ ਦੀ ਗੱਲ ਹੋਈ ਹੈ, ਕਹਿੰਦੇ ਬਦਲਾਅ ਆਇਆ, ਕਹਿੰਦੇ ਕੋਠੀ ਵੀ ਦੱਬ ਲਈ, ਨਸ਼ਾ ਜਿਹੜਾ ਝੋਟਾ ਰੋਕਦਾ ਸੀਗਾ ਉਸ ਨੂੰ ਵੀ ਪੁਲਿਸ ਨੇ ਫੜ ਲਿਆ।
ਕੋਠੀ ਦੀ ਗੱਲ ਕਰਦੇ ਆ ਕਿ ਅੱਜ ਤੱਕ ਇੱਕ ਵੀ ਪ੍ਰੂਫ ਐਮਐਲਏ ਸਾਹਿਬ ਦੇ ਹੱਥ ਤੇ ਤੁਸੀਂ ਦਿਖਾ ਦਿਓ ਤੇ ਮੈਂ ਆਪਣੀ ਪਾਰਟੀ ਛੱਡਣ ਨੂੰ ਤਿਆਰ ਆ। ਇੱਕ ਵੀ ਪ੍ਰੂਫ। ਹਮੇਸ਼ਾ ਓਪੋਜੀਸ਼ਨ ਜਿਹੜੀ ਹੁੰਦੀ ਇਲਜ਼ਾਮ ਲਗਾਉਂਦੀ ਆ, ਤੁਸੀਂ ਇੱਕ ਵੀ ਦਾਗ ਐਮਐਲਏ ਸਾਹਿਬ ਦੇ ਉੱਤੇ ਦਿਖਾ ਦਿਓ, ਮੈਂ ਅੱਜ ਹੀ ਪਾਰਟੀ ਛੱਡਣ ਨੂੰ ਤਿਆਰ ਆ। ਦੂਜੀ ਗੱਲ ਦੂਜੀ ਗੱਲ ਸਿਰਫ ਓਪੋਜੀਸ਼ਨ ਸਿਰਫ ਓਪੋਜੀਸ਼ਨ ਦਾ ਮੁੱਦਾ ਸੀਗਾ, ਓਪੋਜੀਸ਼ਨ ਦਾ ਮੁੱਦਾ ਸੀ ਕੱਲਾ, ਉਹ ਕੱਲਾ ਓਪੋਜੀਸ਼ਨ ਦਾ ਮੁੱਦਾ ਸਾਬਤ ਨਹੀਂ ਕਰ ਸਕੇ। ਦੂਜੀ ਗੱਲ ਦੂਜੀ ਹਾਂ ਸਬੂਤ ਸਬੂਤ ਦਿਖਾਇਆ ਜਾਵੇ। ਹਾਂ,
ਖੱਜਲ ਖੁਆਰੀ ਹੋ ਰਹੀ ਹੈ ਸਰਕਾਰੀ ਦਫ਼ਤਰਾਂ 'ਚ, ਕਹਿੰਦੇ ਟਰੱਕ ਦਾ ਸਾਡਾ ਕੰਮ ਸੀ ਚੌਵੀ ਘੰਟੇ 'ਚ ਹੋਣ ਵਾਲਾ ਕੰਮ ਡੇਢ ਸਾਲ ਦੇ ਵਿੱਚ ਹੋਇਆ।
ਇਕਲੌਤੀ ਪਾਰਟੀ ਆ, ਇਕਲੌਤੀ ਪਾਰਟੀ ਆ ਜਿਹਨੇ ਸਾਰਾ ਕੁਝ ਆਨਲਾਈਨ ਕਰਕੇ ਦਿਖਾਤਾ। ਤੁਸੀਂ ਅੱਜ ਜੇ ਆਧਾਰ ਕਾਰਡ ਜਾਂ ਕਿਸੇ ਆਪਣੇ ਸੁਵਿਧਾ ਸੈਂਟਰ ਤੇ ਕੰਮ ਕਰਾਣਾ ਤਾਂ ਆਨਲਾਈਨ ਆਪਣਾ ਨੰਬਰ ਡਾਇਲ ਕਰੋ, ਤੁਹਾਡੇ ਘਰੇ ਆ ਕੇ ਕੰਮ ਕੀਤੇ ਜਾਂਦੇ ਆ। ਇਕਲੌਤੀ ਸਰਕਾਰ ਆ ਜਿਹਦੇ ਵਿੱਚ ਜਿਨ੍ਹਾਂ ਨੇ ਆਪਣਾ ਜਿਨ੍ਹਾਂ ਨੇ ਆਪਣਾ ਇੱਕ ਨੰਬਰ ਡਾਇਲ ਜਿਨ੍ਹਾਂ ਨੇ ਆਪਣਾ ਇੱਕ ਨੰਬਰ ਦਿੱਤਾ ਕਿ ਜੇ ਸਾਡਾ ਕੋਈ ਬੰਦਾ ਕਰਪਸ਼ਨ ਕਰਦਾ ਤੇਰੇ ਤੇ ਨੰਬਰ ਡਾਇਲ ਕਰੋ, ਅਸੀਂ ਕਾਰਵਾਈ ਕਰਾਂਗੇ। ਪਹਿਲੇ ਹਾਂ
ਹੋਰ ਜਵਾਬ ਵੀ ਲੈ ਲਈ, ਹੋਰ ਜਵਾਬ ਵੀ ਲੈ ਲਈਏ। ਕਹਿੰਦੇ ਬਰਗਾੜੀ ਬੇਅਦਬੀ ਕਾਂਡ ਤੇ ਹਜੇ ਤੱਕ ਕੀ ਹੋਇਆ? ਕਾਂਗਰਸ ਦੀ ਸਰਕਾਰ ਕਹੀ ਚਲੀ ਇਹਨਾਂ ਦੀ ਹੈਗੀ, ਉਹਨਾਂ ਦੇ ਇਲਜ਼ਾਮ ਸੀਗੇ।
ਬਰਗਾੜੀ ਕਾਂਡ ਦੇ ਉੱਪਰ ਨਿਹਾਇਤ ਹੀ ਇਹ ਬਹੁਤ ਮਾੜੀ ਗੱਲ ਆ, ਜਿਹੋ ਜਿਹਾ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਜੋ ਕਾਤਲਾਨਾ ਹਮਲਾ ਹੋਇਆ ਸੀ, ਮੈਂ ਖੁਦ ਉਸ ਪਿੰਡ ਵੀ ਜਾ ਕੇ ਆਇਆ, ਬਹਿਬਲ ਕਲਾਂ ਕਾਂਡ, ਉਹ ਪਰਮਿੰਦਰ ਸਿੰਘ ਨੂੰ ਵੀ ਮਿਲ ਕੇ ਆਏ ਸੀ ਅਸੀਂ ਸਾਰੇ, ਕਾਫੀ ਲੋਕ ਗਏ ਸੀ। ਪਰ ਉਸ ਦਾ ਮਸਲਾ ਹੱਲ ਕਿਉਂ ਨਹੀਂ ਹੋਇਆ? ਉਸ ਵਕਤ ਦੀ ਸਰਕਾਰ ਨੇ ਪਹਿਲਾਂ ਤਾਂ ਦੇਣਾ ਸੀ, ਜੋ ਕਿ ਬਾਦਲ ਸਾਹਿਬ ਦੀ ਸੀ। ਉਸ ਤੋਂ ਬਾਅਦ ਕਾਂਗਰਸ ਦੀ ਵੀ ਸਰਕਾਰ ਆਈ ਸੀ, ਉਹਨਾਂ ਨੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਸੀ। ਇਨਕੁਆਰੀਆਂ ਦੇ ਵਿੱਚ ਚੱਲਦਾ ਰਿਹਾ। ਵਿਜੇ ਕੁੰਵਰ ਪ੍ਰਤਾਪ ਦੀ ਰਿਪੋਰਟ ਅੱਜ ਵੀ ਚੱਕ ਲੈਣ, ਜੋ ਐਮਐਲਏ ਵੀ ਨੇ।
ਪਰ ਪਰ ਦੇਖੋ ਪੁਰਸ਼ੋਤਮ ਜੀ, ਪੰਜ ਸਾਲ ਤੁਹਾਡੇ ਕੋਲ ਰਹੇ ਆ, ਪੰਜ ਸਾਲ ਦੇ ਵਿੱਚ ਤੁਸੀਂ ਤਾਂ ਕੁਝ ਕਰ ਸਕਦੇ ਸੀਗੇ।
ਬਿਲਕੁਲ ਨਹੀਂ ਕਰ ਸਕੇ। ਇਨਕੁਆਰੀਆਂ ਕਰਾਈਆਂ, ਲੰਬੀਆਂ ਇਨਕੁਆਰੀਆਂ, ਬਿਨਾਂ ਮਤਲਬ ਤੋਂ ਚੱਕ ਕੇ ਕਿਸੇ ਨੂੰ ਫਾਂਸੀ ਨਹੀਂ ਲਾਇਆ ਜਾ ਸਕਦਾ। ਔਰ ਉਹ ਫਾਈਲਾਂ ਤਿਆਰ ਨੇ, ਰੋਸਟਰ ਨੇ, ਸੀਐਮ ਪੰਜਾਬ ਉਹਨੂੰ ਚੱਕਣ ਨੂੰ ਕਰ ਲੈਣ।
ਕੈਂਡੀਡੇਟ ਨਹੀਂ ਮਿਲਿਆ ਇੱਥੋਂ, ਤੋਂ ਉਧਰੋਂ ਸਵਾਲ ਸੀਗਾ।
ਬਹੁਤ ਚੰਗੀ ਗੱਲ ਕੀਤੀ ਹੈ। ਇਹਨਾਂ ਨੂੰ ਇਹ ਪੁੱਛੋ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੁੰਦਾ, ਪੰਜਾਬ ਦਾ ਪ੍ਰਦੇਸ਼ ਦਾ ਪ੍ਰਧਾਨ ਹੁੰਦਾ, ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਪੂਰੇ ਪੰਜਾਬ ਦੇ ਵਿੱਚ ਜਾ ਸਕਦੇ ਨੇ ਕਿ ਨਹੀਂ ਜਾ ਸਕਦੇ?
ਨਹੀਂ ਜਾ ਤਾਂ ਕੋਈ ਵੀ ਸਕਦਾ, ਜਾ ਤਾਂ ਤੁਸੀਂ ਵੀ ਸਕਦੇ ਹੋ, ਪਰ ਲੋਕਲ ਕੈਂਡੀਡੇਟ ਦਾ ਮੰਨਦੇ ਹੋ ਕੁਝ?
ਲੜ ਵੀ ਸਕਦੇ? ਨਹੀਂ ਨਹੀਂ, ਲੋਕਲ ਜਾਂ ਬੇਲੋਕਲ ਦਾ ਮਸਲਾ ਨਹੀਂ ਹੈ। ਸੈਂਟਰ ਦੀ ਬਹੁਤ ਵੱਡੀ ਪਾਰਟੀ ਆ, ਬਹੁਤ ਸਾਰੀਆਂ ਜਗ੍ਹਾ ਤੇ, ਬਹੁਤ ਸਾਰੀਆਂ ਜਗ੍ਹਾ ਤੇ।
ਅਕਾਲੀ ਦਲ ਤੋਂ ਜਵਾਬ ਲੈ ਲਿਆ। ਦੇਖੋ, ਬਰਗਾੜੀ ਦਾ ਬਹਿਬਲ ਕਲਾਂ ਦਾ ਦੋਸ਼ ਲੱਗਿਆ ਤੁਹਾਡੇ ਤੇ, ਅਕਾਲੀ ਦਲ ਤੇ, ਕੀ ਕਹਿਣਾ ਚਾਹੋਗੇ? ਕਹਿੰਦੇ ਜੀ ਉਦੋਂ ਦੀਆਂ ਇਨਕੁਆਇਰੀਆਂ ਸਹੀ ਨਹੀਂ ਹੋਈਆਂ।
ਦੇਖੋ ਜੀ, ਸਾਡੇ ਤੇ ਤਾਂ ਬਰਗਾੜੀ ਦਾ ਜਿਹੜਾ ਦੋਸ਼ ਆ ਉਹ ਬੜੀ ਸਾਜ਼ਿਸ਼ ਦੀ ਇਹਨਾਂ ਨੇ ਲਾਇਆ ਗਿਆ। ਜਦੋਂ ਇਹ ਕਾਂਡ ਹੋਇਆ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਉਸ ਤੋਂ ਬਾਅਦ ਕਾਂਗਰਸੀਆਂ ਨੇ, ਸੰਤ ਮਹਾਂਪੁਰਸ਼ਾਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਕਿਹਾ ਕਿ ਇਹ ਸੀ ਸੀਬੀਆਈ ਨੂੰ ਜਾਂਚ ਦਿੱਤੀ ਜਾਵੇ। ਸਾਡੀ ਪਾਰਟ ਸਾਡੀ ਪਾ ਸਾਡੀ ਪਾਰਟੀ ਨੇ ਜਾ ਕੇ ਸੀਬੀਆਈ ਨੂੰ ਜਾਂਚ ਦੇਤੀ। ਉਦੋਂ ਬਾਅਦ ਸਰਕਾਰ ਦਾ ਸਮਾਂ ਸੀਗਾ ਇੱਕ ਸਾਲ, ਸਰਕਾਰ ਦਾ ਸਮਾਂ ਖਤਮ ਹੋ ਗਿਆ। ਤੇ ਜਿਹੜੇ ਖਲੀਫਾ ਸਾਹਿਬ ਗੱਲ ਕਰਦੇ ਆ, ਇਹਨਾਂ ਨੇ ਪੰਜ ਸਾਲ ਕੱਢੇ, ਕਿੰਨੀਆਂ ਡਿਬੇਟਾਂ ਕੀਤੀਆਂ, ਕਿੰਨੀਆਂ ਇਨਕੁਆਇਰੀਆਂ ਬਿਠਾਈਆਂ। ਜੇਕਰ ਅਕਾਲੀ ਦਲ ਦੇ ਸਮੇਂ ਕੋਈ ਸਰਕਾਰ ਦੀ ਗਲਤੀ ਸੀ ਤਾਂ ਉਹਨਾਂ ਤੇ ਪਰਚਾ ਦਰਜ ਕਰਦੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ, ਸੁਖਬੀਰ ਸਿੰਘ ਬਾਦਲ ਤੇ ਪਰਚਾ ਦਰਜ ਕਰਦੇ। ਹੋ ਗਿਆ, ਪਤਾ ਹੀ ਆ ਜਿਹੜਾ ਹੋਇਆ। ਡਰਾਮੇ ਡਰਾਮੇ ਉਹਨਾਂ ਨੇ ਕੀਤੇ, ਡਰਾਮੇ ਇਹ ਕਰ ਰਹੇ ਆ। ਜੇ ਹੋਇਆ ਤਾਂ ਫੜ ਕੇ ਅੰਦਰ ਕਰੋ ਕਿ ਲੋਕਾਂ ਨੂੰ ਵੋਟਾਂ ਵੇਲੇ ਇਨਸਾਫ ਕਿਹਦਾ ਦੇਣਾ?
ਇਨਸਾਫ ਤੇ ਕਿੰਨਾ ਸਮਾਂ, ਇਨਸਾਫ ਤੇ ਕਿੰਨਾ ਸਮਾਂ?
ਜਲਦੀ ਜਲਦੀ ਸੁਖਵੀਰ ਸਿੰਘ, ਜਲਦ ਹੀ ਸੁਖਵੀਰ ਸਿੰਘ ਬਾਦਲ ਜੇਲ੍ਹ ਦੇ ਸਲਾਖਾਂ ਪਿੱਛੇ ਹੋਊਗਾ। ਜਿੰਨੇ ਬਹਿਬਲ ਕਲਾਂ ਦਾ ਕੀਤਾ ਕਿ ਗੁਰੂ ਦੇ ਘਰ ਕਹਿੰਦੇ ਦੇਰਾਂ ਅੰਧੇਰ ਨਹੀਂ ਹੈਗੀ, ਉਹਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ।
ਜਿਹੜਾ ਇਹਨਾਂ ਨੇ ਸਰਕਾਰ ਲੋਕਾਂ ਨੇ ਵੋਟਾਂ ਪਾ ਕੇ ਲਿਆਂਦੇ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਅਸੀਂ ਇਨਸਾਫ ਕਰਾਂਗੇ। ਇਹ ਦੋ ਸਾਲ ਹੋ ਗਏ ਇਹਨਾਂ ਤੋਂ, ਇਹ ਕਹਿੰਦੇ ਸੀ ਚੌਵੀ ਘੰਟੇ ਇਨਸਾਫ ਕਰਾਂਗੇ।
ਸਵਾਲ ਇਹ ਆ ਵੀ ਜਿਹੜਾ ਸੁਮੇਧ ਸੈਣੀ ਸੀਗਾ ਉਹਨੂੰ ਅੰਦਰ ਕੀਤਾ, ਕਿਹਨੇ ਕੀਤਾ? ਆਮ ਆਦਮੀ ਪਾਰਟੀ ਨੇ ਸੁਮੇਧ ਸੈਣੀ ਨੂੰ ਅੰਦਰ ਕੀਤਾ। ਬਾਦਲ ਦਾ ਅੱਜ ਵਿੱਚ ਹੱਥ ਆ, ਬਾਦਲ ਵੀ ਅਰੈਸਟ ਹੋਣ ਜਾ ਰਿਹਾ ਆ, ਠੀਕ ਆ। ਹੁਣ ਇਹ ਕਹੀ ਜਾਂਦੇ ਇਲਜ਼ਾਮ ਲਾ ਰਿਹਾ, ਦੋਸ਼ ਲੱਗਾ ਤਾਂ ਦੋਸ਼ ਸਾਬਤ ਕਰਦੇ ਉਸ ਟਾਈਮ ਤੇ, ਜਦੋਂ ਦੋਸ਼ ਲੱਗਾ ਉਹ ਸਾਬਤ ਕਰਦੇ, ਚਲਾਨ ਪੇਸ਼ ਹੋਇਆ, ਸਾਰਾ ਕੁਝ ਹੋਇਆ ਹੋਇਆ ਆ।
ਆਮ ਆਦਮੀ ਪਾਰਟੀ ਨੂੰ ਕੋਈ ਇੱਕ ਆਮ ਆਦਮੀ ਦਿਖਾ ਦਿਓ, ਨਾਮ ਆਮ ਆਦਮੀ ਰੱਖਿਆ ਹੋਇਆ ਪਾਰਟੀ ਦਾ ਨਾਮ, ਲੇਕਿਨ ਇੱਕ ਵੀ ਆਮ ਆਦਮੀ ਦਿਖਾ ਦਿਓ। ਸਾਰੇ ਪਾਰਟੀਆਂ 'ਚ ਟੁੱਟ ਟੁੱਟ ਕੇ ਹੀ ਇਹਨਾਂ ਨੇ ਸਾਰੇ ਕੈਂਡੀਡੇਟ ਖੜੇ ਕੀਤੇ ਆ।
ਤਾਂ ਜਵਾਬ ਲੈ ਲੈਣੇ ਆ, ਸਵਾਲ ਤੁਹਾਡੇ ਤੇ ਆਇਆ ਪਹਿਲਾਂ ਜੀ।
ਇਧਰੋਂ ਇੱਕ ਨੌਜਵਾਨ ਦਾ ਸਵਾਲ ਹੈ, ਨਜਾਇਜ਼ ਪਰਚੇ ਕਹਿੰਦਾ ਦਰਜ ਕੀਤੇ ਜਾ ਰਹੇ ਨੇ, ਬਹੁਤ ਸਾਰੇ ਲਾਅ ਐਂਡ ਆਰਡਰ ਦੀ ਉਹਨਾਂ ਨੇ ਗੱਲ ਕੀਤੀ, ਉਹ ਕਹਿੰਦੇ ਕੰਟਰੋਲ 'ਚ ਨਹੀਂ ਰਿਹਾ।
ਸਾਡੀ ਪਹਿਲੀ ਸਰਕਾਰ ਆ ਜਿੱਥੇ ਜਦ ਤੁਸੀਂ ਤੁਸੀਂ ਦੇਖੋਗੇ ਅਕਾਲੀ ਕਾਂਗਰਸੀ ਜਾ ਕੇ ਨਾ ਲੱਤਾਂ ਤੇ ਲੱਤਾਂ ਰੱਖ ਕੇ ਐਸਐਸਪੀ ਦਫ਼ਤਰ ਮੂਹਰੇ ਆ ਕੇ ਬੈਠਦੀ, ਪਰ ਸਾਡੀ ਪਹਿਲੀ ਸਰਕਾਰ ਆ ਜਿੱਥੇ ਜਿਹੜਾ ਚਾਹੇ ਸਾਡਾ ਵਰਕਰ ਜਾਵੇ ਚਾਹੇ ਆਮ ਨਾਗਰਿਕ ਜਾਵੇ, ਉਹਨੂੰ ਉਨਾ ਹੀ ਸਤਿਕਾਰ ਮਿਲਦਾ ਜਿੱਥੇ ਆਮ ਪਬਲਿਕ ਨੂੰ ਮਿਲਣਾ ਚਾਹੀਦਾ। ਨੰਬਰ ਇੱਕ। ਨੰਬਰ ਦੋ ਤੇ ਸਾਡੀ ਪਾਰਟੀ ਵਿੱਚ ਇੱਕ ਵੀ ਝੂਠਾ ਪਰਚਾ ਦਿਖਾ ਦਿੱਤਾ ਜਾਵੇ ਕਿ ਕਿਸੇ ਵਰਕਰ ਉਹਦੇ ਝੂਠਾ ਪਰਚਾ ਕੀਤਾ ਵਾ। ਤੁਸੀਂ ਅੱਜ ਸਾਡੇ ਸਾਡੇ ਸੀਐਮ ਸਾਹਿਬ ਨੂੰ ਫੋਨ ਕਰੋ, ਸਾਡੀ ਅੱਜ ਆਨਲਾਈਨ ਤੁਸੀਂ ਵੈਬਸਾਈਟ ਦੇ ਉੱਤੇ ਆ ਕੇ ਮੇਲ ਕਰੋ, ਤੁਹਾਨੂੰ ਚੌਵੀ ਘੰਟੇ ਜਵਾਬ ਮਿਲਦਾ, ਤੁਹਾਨੂੰ ਉਹਦਾ ਜਿਵੇਂ ਕਹਿੰਦੇ ਕਿ ਆਪਾਂ ਨੂੰ ਪੂਰਾ ਇਨਸਾਫ ਮਿਲਦਾ ਵਾ। ਇਹਨਾਂ ਦੀ ਸਰਕਾਰਾਂ ਵਾਂਗੂ ਇਹ ਨਹੀਂਗਾ ਕਿ ਉਹ ਬੰਦੇ ਨੇ ਜੇ ਆਪਾਂ ਨੂੰ
ਇੱਕ ਇੱਕ ਇਧਰੋਂ ਨੌਜਵਾਨ ਦਾ ਸਵਾਲ ਆਇਆ ਸੀਗਾ, ਕਹਿੰਦੇ ਜੀ ਬਾਹਰਲੀ ਪਾਰਟੀਆਂ ਚੋਂ ਆਏ ਹੋਏ ਲੋਕਾਂ ਨੂੰ ਕਹਿੰਦੇ ਤੁਸੀਂ ਉਮੀਦਵਾਰ ਬਣਾ ਰਹੇ ਹੋ, ਕੋਈ ਆਮ ਬੰਦਾ ਤੁਹਾਡੀ ਪਾਰਟੀ 'ਚ ਹੈ?
ਦਸ ਸਾਲ ਪੁਰਾਣੀ ਸਾਡੀ ਪਾਰਟੀ ਹੈ ਜੀ, ਹਰ ਬੰਦਾ ਕਿਸੇ ਨਾ ਕਿਸੇ ਪਾਰਟੀ ਚੋਂ ਆਇਆ ਹੋਇਆ ਸਾਡੀ, ਅਸੀਂ ਦਸ ਸਾਲ ਪੁਰਾਣੇ ਬੰਦੇ ਆ। ਇਹਨਾਂ ਵਾਂਗੂ ਇਹ ਨਹੀਂਗਾ ਕਿ ਅਕਾਲੀਆਂ ਕੋਲ ਜਿਹੜਾ ਵਾ ਅੱਜ ਪਹਿਲੇ ਬੀਜੇਪੀ ਭਾਈਵਾਲ ਸੀ, ਅੱਜ ਤੋਂ ਪਹਿਲੇ ਬੀਜੇਪੀ ਭਾਈਵਾਲ ਸੀਗੀ, ਅੱਜ ਇਹਨਾਂ ਦੇ ਦੁਸ਼ਮਣ ਹੋ ਗਏ ਆ। ਇਹ ਵੀ ਤਾਂ ਉਹਨਾਂ ਦੇ ਬੰਦੇ ਲੈ ਕੇ ਕਰਦੇ। ਦੂਜੀ ਨੰਬਰ ਗੱਲ, ਸਾਡਾ ਭਗਵੰਤ ਮਾਨ ਇੱਕ ਆਮ ਘਰ ਦਾ ਮੁੰਡਾ ਅੱਜ ਮੁੱਖ ਮੰਤਰੀ ਬਣ ਕੇ ਇਹਨੂੰ ਦੇਖਦੇ ਚੁੱਭਦਾ ਪਿਆ, ਇਹਨਾਂ ਨੂੰ ਅੱਖਾਂ ਵਿੱਚ ਚੁੱਭਦਾ ਪਿਆ। ਕੇਜਰੀਵਾਲ ਸਾਹਿਬ ਜਿਹੜੇ ਜਿਹੜੇ ਬੰਦੇ ਜਿਨ੍ਹਾਂ ਨੇ ਆਈਏਐਸ ਦੀ ਨੌਕਰੀ ਛੱਡਤੀ, ਇਨਕਮ ਟੈਕਸ ਦੀ ਨੌਕਰੀ ਛੱਡਤੀ, ਉਹ ਦੇਸ਼ ਲਈ ਆਪਣੇ ਆਪ ਨੂੰ ਕੁਰਬਾਨ ਕਰਨ ਨੂੰ ਤਿਆਰ ਆ, ਇਹਨਾਂ ਦੀ ਅੱਖਾਂ ਲਈ ਚੁੱਭਦਾ। ਸਭ ਤੋਂ ਵੱਡਾ ਸਬੂਤ, ਮੈਂ ਇੱਕ ਬਹੁਤ ਮਿਡਲ ਕਲਾਸ ਫੈਮਿਲੀ ਵਿੱਚ ਬੰਦਾ, ਤੇਰਾਂ ਸਾਲ ਤੋਂ ਆਮ ਆਦਮੀ ਪਾਰਟੀ ਦਾ ਨੁਮਾਇੰਦਾ, ਅੱਜ ਮੈਨੂੰ ਪੰਜਾਬ ਦਾ ਜੁਆਇੰਟ ਸੈਕਟਰੀ ਬਣਾਇਆ ਗਿਆ। ਇਹਨਾਂ ਦੇ ਅਕਾਲੀਆਂ ਵਿੱਚ ਕਦੀ ਇਹੋ ਜਿਹੇ ਬੰਦੇ ਨੂੰ ਦਿਖਾਇਆ ਗਿਆ ਸੀਗਾ?
ਅਕਾਲੀਆਂ ਤੋਂ ਪੁੱਛਣ, ਅਕਾਲੀ ਦਲ ਤੇ ਇੱਕ ਇਲਜ਼ਾਮ ਲੱਗੇ, ਕਹਿੰਦੇ ਜੇ ਬੇਅਦਬੀ ਕਰਾਈ ਨਹੀਂ ਤਾਂ ਅਕਾਲ ਤਖਤ ਤੇ ਮਾਫੀ ਮੰਗਣ ਦੀ ਕੀ ਲੋੜ ਸੀ?
ਹਾਂ ਜੀ, ਦੇਖੋ, ਉਹਨਾਂ ਨੇ ਬੇਅਦਬੀ ਦੀ ਮਾਫੀ ਨਹੀਂ ਮੰਗੀ। ਸੁਖਬੀਰ ਸਿੰਘ ਬਾਦਲ ਨੇ ਇਹ ਮਾਫੀ ਮੰਗੀ ਆ ਕਿ ਮੇਰੇ ਸਰਕਾਰ ਹੁੰਦਿਆਂ ਜਿਹੜੀਆਂ ਗਲਤ ਗੱਲਾਂ ਹੋਈਆਂ, ਮੈਂ ਇਸ ਗੱਲ ਦੀ ਮਾਫੀ ਮੰਗਦਾ ਸੀ, ਕਰਵਾਈ ਨਹੀਂ, ਪਰ ਸਾਡੇ ਸਮੇਂ ਜਿਹੜੀਆਂ ਹੋਈਆਂ ਸੀ, ਇੱਕ ਸਿੱਖ ਹੋਣ ਦੇ ਨਾਤੇ ਉਹਦੀ ਵੀ ਮਾਫੀ ਮੰਗਦੇ ਆ ਵੀ ਸਾਡੇ ਸਮੇਂ ਨਹੀਂ ਹੋਣੀ ਚਾਹੀਦੀ ਸੀ ਇਹ ਗੱਲ। ਇਹ ਨਹੀਂ ਵੀ ਉਹਨਾਂ ਨੇ ਕਰਵਾਈ, ਜੇ ਕਰਵਾਈ ਹੁੰਦੀ ਤਾਂ ਫਿਰ ਉਹਨੂੰ ਸਜ਼ਾ ਮਿਲਣੀ ਸੀ। ਉਹਨਾਂ ਨੇ ਇੱਕ ਬਤੌਰ ਸਿੱਖ ਹੋਣ ਦੇ ਨਾਤੇ ਇਹ ਗੱਲ ਨੂੰ ਐਕਸੈਪਟ ਕੀਤਾ ਕਿ ਸਾਡੀ ਸਰਕਾਰ ਸਮੇਂ ਜਿਹੜੀਆਂ ਘਟਨਾਵਾਂ ਇਹ ਵਾਪਰੀਆਂ, ਇਹ ਨਹੀਂ ਵਾਪਰਨੀਆਂ ਚਾਹੀਦੀਆਂ ਸੀ। ਮੈਂ ਉਸ ਗੱਲ ਦੀ ਵੀ ਗੁਰੂ ਮਹਾਰਾਜ ਤੋਂ ਵੀ ਸੰਗਤ ਤੋਂ ਮਾਫੀ ਮੰਗਦਾ ਵੀ ਮੈਂ ਉਹ ਗੱਲ ਤੇ ਪੂਰਾ ਪਹਿਰਾ ਨਹੀਂ ਦੇ ਸਕਿਆ। ਇੱਕ ਅਸਲੀ ਸਿੱਖ ਦਾ ਫਰਜ਼ ਹੀ ਇਹ ਆ, ਜੇ ਉਹ ਨਹੀਂ ਦੇ ਸਕਿਆ ਤਾਂ ਉਹਨੂੰ ਗੁਰੂ ਮਹਾਰਾਜ ਮੂਹਰੇ, ਸੰਗਤ ਮੂਹਰੇ ਮਾਫੀ ਮੰਗਣੀ ਚਾਹੀਦੀ ਆ।
ਬਿਲਕੁਲ।
ਸੁਖਬੀਰ ਸਿੰਘ ਬਾਦਲ ਨੇ ਇਸ ਗੱਲ ਤੇ ਪਹਿਰਾ ਦਿੱਤਾ।
ਕਾਂਗਰਸ ਕਾਂਗਰਸ ਇਸ ਗੱਲ ਨਾਲ ਕਿੰਨੀ ਕੁ ਸਹਿਮਤ ਹੈ ਕਿ ਜਿਹੜਾ ਇਨਸਾਫ ਸੀ ਸਮੇਂ ਨਾਲ ਮਿਲਣਾ ਚਾਹੀਦਾ ਸੀ, ਨਹੀਂ ਮਿਲਿਆ, ਗਲਤੀਆਂ ਕਿੱਥੇ ਰਹਿ ਗਈਆਂ?
ਮੈਂ ਉਹਨਾਂ ਸਾਰੀਆਂ ਗਲਤੀਆਂ ਨੂੰ ਸਾਰਿਆਂ ਦੀ ਗਲਤੀ ਮੰਨਦਾ, ਗਲਤੀ ਨਹੀਂ ਗਲਤਾ ਮੰਨਦਾ। ਇੱਥੇ ਮੇਰੀ ਗੱਲ ਸੁਣੋ, ਅੱਜ ਸਮਾਜ ਨੂੰ ਜਿਹੜੀ ਲੋੜ ਆ ਉਹਦੀ ਗੱਲ ਕਰੋ। ਅੱਜ ਜਿਹੜੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਨ ਵਾਲੀ ਆ, ਉਹ ਸਾਡੀਆਂ ਗੱਲਾਂ ਕਰਨੀਆਂ ਚਾਹੀਦੀਆਂ। ਸਰਕਾਰ ਭਗਵੰਤ ਮਾਨ ਦੀ ਹੈ, ਇਹਨਾਂ ਉੱਪਰ ਇੱਕ ਕਹਾਵਤ ਟੁਕਦੀ ਹੈ, ਕਹੀਂ ਕੀ ਈਂਟ ਕਹੀਂ ਕਾ ਰੋੜਾ, ਭਾਨੋ ਮਤੀ ਨੇ ਕੁਨਵਾ ਜੋੜਾ। ਸਾਰੇ ਕਾਂਗਰਸੀ, ਸਾਰੇ ਅਕਾਲੀ, ਸਾਰੇ ਭਾਜਪਾ ਵਾਲੇ ਆਮ ਚ। ਰਾਜਾ ਜਿਨ੍ਹਾਂ ਦਾ ਲੜਦਾ, ਇਹ ਤਿੰਨੇ ਕਾਂਗਰਸ ਤੋਂ ਗਏ ਨੇ।
ਅੱਜ ਜੇ ਰਾਜਾ ਵੜਿੰਗ ਲੜ ਰਿਹਾ, ਚਾਰੇ ਲੜਦੇ ਨੇ, ਠੀਕ ਹੈ। ਇਸ ਗੱਲ ਤੇ ਮੈਂ ਕਹਿਣਾ ਚਾਹਣਾ, ਸਾਡੇ ਸਮਾਜ ਨੂੰ ਵਿਕਾਸ ਦੀ ਲੋੜ ਹੈ, ਸਾਡੇ ਸਮਾਜ ਨੂੰ ਖਾੜੇ ਵਾਲੇ ਪੁਲ ਦੇ ਬਣਾਉਣ ਦੀ ਲੋੜ ਹੈ, ਸਾਡੇ ਸਮਾਜ ਦੇ ਲੋਕਾਂ ਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੈ।
ਚਲੋ, ਇਹਨਾਂ ਦੇ ਜਿਹੜੇ ਇਲਜ਼ਾਮ ਨੇ, ਕਹਿੰਦੇ ਬੰਦੇ ਇੱਧਰ ਲੈ ਆਏ ਕਹਿੰਦੇ।
ਇਹਦਾ ਮਤਲਬ ਤਾਂ ਇਹ ਹੈ ਨਾ ਕਿ ਕਾਂਗਰਸ ਪਾਰਟੀ 'ਚ ਬਹੁਤ ਸਾਰੀ ਕਮੀਆਂ ਜਿਹੜੇ ਤੁਹਾਡੇ ਛੱਡ ਛੱਡ ਤੋਂ ਜਾਈ ਜਾਂਦੇ ਆ। ਤੁਹਾਡੇ ਤੋਂ ਤੁਹਾਡੇ ਤੋਂ ਤਾਂ ਆਪਣਾ ਪਰਿਵਾਰ ਨਹੀਂ ਸਾਂਭਿਆ ਜਾਂਦਾ।
ਰਿਜੈਕਟ ਮਾਲ ਭੇਜ ਰਿਹਾ, ਰਿਜੈਕਟ ਮਾਲ ਜਾ ਰਿਹਾ।
ਰਵਨੀਤ ਰਵਨੀਤ ਬਿੱਟੂ ਰਿਜੈਕਟ ਮਾਲ ਹੈ।
ਰਿਜੈਕਟ ਹੀ ਹੋਇਆ ਨਾ ਜਦ ਚਲੇ ਗਿਆ, ਰਿਜੈਕਟ ਹੋ ਗਿਆ।
ਇਹ ਤਾਂ ਨਹੀਂ ਨਾ ਕਿ ਜਿਹੜਾ ਚਲਾ ਗਿਆ ਉਹ ਰਿਜੈਕਟ ਹੈ, ਜਿਹੜਾ ਸਾਡੇ ਕੋਲੇ ਵਧੀਆ।
ਨਾ ਨਾ ਨਾ, ਜਿਹੜੇ ਗਏ ਆ ਉਹ ਰਿਜੈਕਟ ਹੈ, ਪਰੇਸ਼ਾਨ ਹੈ ਕੁਰਸੀ ਲਈ।
ਗੱਲ ਨਹੀਂ ਰੋਹਿਤ ਜੀ, ਮੇਰੀ ਗੱਲ ਸੁਣੋ, ਇਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਸਾਡੇ ਲੁਧਿਆਣੇ ਦੇ ਜਿਹੜੇ ਚਾਰੇ ਕੈਂਡੀਡੇਟ ਆ, ਉਹਨਾਂ ਚੋਂ ਤਿੰਨੇ ਬਿੱਟੂ, ਪੱਪੀ ਜੀ ਤੇ ਰਾਜਾ ਵੜਿੰਗ। ਜਿੱਥੇ ਇਹ ਤਿੰਨੇ ਕਾਂਗਰਸੀ ਵੀ ਆ, ਆਮ ਆਦਮੀ ਪਾਰਟੀ ਵਾਲੇ ਵੀ, ਉੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਰਲੀ ਹੋਈ ਆ। ਇਹ ਇੱਕ ਸਿਆਸੀ ਖੇਡ ਖੇਡ ਰਿਹਾ। ਤੁਸੀਂ ਚੰਡੀਗੜ੍ਹ ਦੇਖੋ ਦੋਨੇ ਇਕੱਠੇ, ਤੁਸੀਂ ਹਰਿਆਣੇ 'ਚ ਦੇਖੋ ਸਾਰੇ ਇਕੱਠੇ ਕਾਂਗਰਸੀ ਆਮ ਆਦਮੀ ਪਾਰਟੀ। ਇੱਥੇ ਸਿਰਫ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ, ਖੇਤਰੀ ਪਾਰਟੀ ਨੂੰ ਖਤਮ ਕਰਨ ਵਾਸਤੇ ਇਹ ਸਾਰੇ ਲੋਕ ਇੱਕ ਖੇਡ ਹੁੰਦਾ ਬੱਚੇ ਦੀ ਲੁੱਕ ਮੀਟੀ।
ਕਹਿੰਦੇ ਢਈ ਹੋਈ ਨੂੰ ਕੀ ਢਾਉਣਾ।
ਇਹ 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 ਸਾਰੇ ਇਹ ਦੇਖੋ ਜੀ, ਜੇ ਕਹਿੰਦੇ ਢਈ ਆ ਤਾਂ ਫਿਰ ਸਾਡੇ ਸਾਡੇ ਤੇ ਕੁਐਸਚਨ ਕਿਉਂ ਕਰੀ ਜਾਂਦੇ ਆ? ਅਕਾਲੀ ਦਲ ਨੂੰ ਟਾਰਗੇਟ ਕਿਉਂ ਕਰਦੇ ਆ?
ਤਾਂ ਕਹਿੰਦੇ ਖੇਤਰੀ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਕਮਲ, ਸਵਾਲ ਕੀ ਨੇ ਲੋਕਾਂ ਦੇ?
ਬਿਲਕੁਲ ਰੋਹਿਤ, ਦੇਖੋ ਖੇਤਰੀ ਪਾਰਟੀ ਦਾ ਜ਼ਿਕਰ ਹੋਇਆ, ਲੋਕਾਂ ਕੋਲ ਹੋਰ ਸਵਾਲ ਆ। ਕੀ ਸਵਾਲ ਆ? ਸਵਾਲ ਕੀ?
ਮੇਰਾ ਸਵਾਲ ਇਹ ਆ ਜੀ, ਤੇ ਇਹ ਜਿਹੜੇ ਆਮ ਆਦਮੀ ਵਾਲੇ ਵੀਰ ਨੇ, ਇਹ ਕਹਿੰਦੇ ਨੇ ਵੀ ਅਸੀਂ ਪਰਚਾ ਦਰਜ ਕਰ ਦਿਆਂਗੇ ਜੀ, ਅਸੀਂ ਐਫ ਆਈ ਆਰ ਦਰਜ ਕਰ ਦਿਆਂਗੇ। ਸਤਿਕਾਰਯੋਗ ਸੀਐਮ ਸਾਹਿਬ ਨੇ ਇੱਕ ਪਰਚਾ ਦਰਜ ਇੱਕ ਮੰਤਰੀ ਤੇ ਕੀਤਾ ਸੀਗਾ ਜੀ। ਹੁਣ ਕਿਹੜਾ ਵਾਸ਼ਿੰਗ ਪਾਊਡਰ ਆ ਜਿਹਦੇ ਨਾਲ ਧੋ ਲਿਆ ਜੀ? ਉਹ ਸਿੰਗਲਾ ਸਾਹਿਬ ਜਿਹੜੇ ਸੀ, ਉਹਨਾਂ ਨੂੰ ਅੰਦਰ ਦਿੱਤਾ ਸੀਗਾ, ਬਰਖਾਸਤ ਕੀਤਾ ਸੀ। ਸਤਿਕਾਰਯੋਗ ਮੰਤਰੀ ਸੀਗੇ, ਕੈਬਨਿਟ ਮੰਤਰੀ ਸੀ ਉਹ। ਹੁਣ ਕਿਹੜਾ ਆਪਣਾ ਲੈ ਆਂਦਾ ਜੀ ਨਵਾਂ ਵਾਸ਼ਿੰਗ ਪਾਊਡਰ ਜਿਹਦੇ ਨਾਲ ਧੋ ਲਿਆ ਉਹਨੂੰ?
ਤੁਹਾਡਾ ਕੀ ਸਵਾਲ? ਤੁਹਾਡਾ ਕੀ ਸਵਾਲ?
ਮੈਂ ਗੱਲ ਕਰਨੀ ਜੀ ਇੱਕ, ਜਦੋਂ ਪਿੱਛੇ ਸਾਡਾ ਝੋਨਾ ਮਰਿਆ ਲੋਕਾਂ ਦਾ, ਝੋਨੇ ਮਾਰਨ ਮੌਕੇ ਭਗਵੰਤ ਮਾਨ ਕਹਿੰਦੇ ਮੈਂ ਬੱਕਰੀ ਮਰੀ ਦੇ ਪੈਸੇ ਦੂੰ, ਮੈਂ ਮੁਰਗੀ ਮਰੀ ਦੇ ਪੈਸੇ ਦੂੰ, ਸਾਨੂੰ ਕੋਈ ਹਜੇ ਮੁਆਵਜ਼ਾ ਨਹੀਂ ਮਿਲਿਆ। ਦੂਜੀ ਗੱਲ ਜੀ, ਮੇਰੇ ਪਿੰਡ ਵਿੱਚ ਸਾਢੇ ਪੰਜ ਸੌ ਕਿੱਲਾ ਕਣਕ ਦਾ ਤਬਾਹ ਹੋ ਗਿਆ ਇਸ ਵਾਰੀ, ਕਿ ਸਾਡੀ ਕਿਸੇ ਇੱਥੇ ਐਮਐਲਏ ਸਾਰ ਨਹੀਂ ਕਹਿ ਰਹੇ।
ਬਿਲਕੁਲ ਬਿਲਕੁਲ, ਦੇਖੋ ਸਾਡੇ ਸਾਰ ਨਹੀਂ ਲਈ। ਤੁਹਾਡਾ ਸਵਾਲ ਕੀ ਹੈ ਜੀ? ਤੁਹਾਡਾ ਸਵਾਲ
ਮੇਰਾ ਸਵਾਲ ਇਹ ਆ, ਭਾਖੜਾ ਬਿਆਸ ਬੋਰਡ ਦੇ ਵਿੱਚ ਬਾਈ ਸੌ ਅਸਾਮੀ ਸੀ ਜਿਹੜੀ ਕਿ ਪੰਜਾਬ ਦੇ ਹਿੱਸੇ ਦੀ ਸੀ। ਦੋਨੇ ਸਰਕਾਰਾਂ ਲੰਘ ਗਈਆਂ, ਅਕਾਲੀ ਦਲ ਤੇ ਬੀਜੇ ਦੀ ਆਪਣੀ ਕਾਂਗਰਸ ਦੀ, ਇਹਨਾਂ ਨੇ ਉਹ ਭਰਤੀ ਨਹੀਂ ਕੀਤੀ। ਸੈਂਟਰ ਗਵਰਨਮੈਂਟ ਨੇ ਚੱਕ ਕੇ ਆਪਦੇ ਬੰਦੇ ਭਰਤੀ ਕਰਤੇ, ਹਾਲਾਂਕਿ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ ਉਹ ਸੈਂਟਰ ਨੇ ਦੇਣੀਆਂ ਸੀ। ਔਰ ਸਾਡੇ ਹੱਕ ਖਤਮ ਹੋ ਗਏ ਭਾਖੜਾ ਬਿਆਸ ਬੋਰਡ ਤੋਂ, ਹੁਣ ਉਹ ਸੈਂਟਰ ਦੇ ਅਧੀਨ ਚਲਿਆ ਗਿਆ ਸਾਰਾ, ਉਹ ਆਪਦੀ ਮਰਜ਼ੀ ਕਰਦੇ ਨੇ।
ਬਿਲਕੁਲ, ਤੁਹਾਡੇ ਤੁਹਾਡੇ ਹੱਕ ਖਤਮ ਹੋ ਗਏ। ਇਧਰੋਂ ਸਵਾਲ ਲੈ ਲਈਏ, ਪਿਛਲੇ ਪਾਸੇ ਸਵਾਲ ਸੀ ਬਜ਼ੁਰਗਾਂ ਦੇ। ਬਜ਼ੁਰਗੋ, ਕੀ ਸਵਾਲ ਹੈ ਤੁਹਾਡਾ ਜੀ?
ਬੰਦੀ ਸਿੰਘਾਂ ਦੀ ਰਿਹਾਈ ਬਾਰੇ ਜੀ।
ਬੰਦੀ ਸਿੰਘਾਂ ਦੀ ਰਿਹਾਈ ਦਾ ਸਵਾਲ ਜਿਹੜਾ ਤਮਾਮ ਪਾਰਟੀਆਂ ਨੂੰ ਉਹ ਕੀਤਾ ਜਾ ਰਿਹਾ, ਗੋਲੀਆਂ ਚੱਲੀਆਂ ਨੇ। ਹੋਰ ਤੁਹਾਡਾ ਕੀ ਸਵਾਲ ਹੈ ਜੀ?
ਅਕਾਲੀਆਂ ਨੇ ਬੇੜਾ ਬਹਾਤਾ ਪੰਜਾਬ ਦਾ, ਅਕਾਲੀਆਂ ਨੇ ਬੇੜਾ ਬਹਾਤਾ ਪੰਜਾਬ ਦਾ। ਦਿਹਾੜੀਏ ਬੰਦੇ ਲੈ ਕੇ ਆਉਂਦੇ ਅਕਾਲੀ ਨੂੰ, ਰੈਲੀ 'ਚ ਬੰਦੇ ਨਹੀਂ ਮਿਲਦੇ।
ਬੰਦੇ ਦਿਹਾੜੀ ਦੇ ਲੈ ਕੇ ਆਉਂਦੇ ਆ, ਬੇੜਾ ਬਹਾਤਾ ਅਕਾਲੀਆਂ ਨੇ।
ਦਿਹਾੜੀ ਦੇ ਬੰਦੇ ਲੈ ਕੇ ਆਉਂਦੇ। ਇੱਧਰ ਸਵਾਲ ਲੈ ਲਈਏ। ਕਹਿੰਦੇ ਜੀ ਜਿਹੜਾ ਮੁਆਵਜ਼ਾ ਨਹੀਂ ਮਿਲਿਆ ਤੇ ਵਿਜੇ ਸਿੰਗਲਾ ਜਿਹੜਾ ਸੀਗਾ ਮਾਨਸੇ ਵਾਲਾ ਮੰਤਰੀ, ਕਹਿੰਦੇ ਕਿਹੜੇ ਵਾਸ਼ਿੰਗ ਪਾਊਡਰ 'ਚ ਧੋਤਾ ਆਮ ਆਦਮੀ ਪਾਰਟੀ ਨੇ?
ਪਹਿਲੀ ਪਾਰਟੀ ਆ ਜਿਹੜੀ ਆਪਣੇ ਐਮਐਲਏ ਜਾਂ ਆਪਣੇ ਮੰਤਰੀਆਂ ਨੂੰ ਵੀ ਨਹੀਂ ਬਖਸ਼ਦੀ। ਜਦੋਂ ਵਿਜੇ ਸਿੰਗਲਾ ਤੇ ਕਰਪਸ਼ਨ ਦਾ ਚਾਰਜ ਆਇਆ ਤਾਂ ਰਾਤੋਂ ਰਾਤ ਲਾ ਕੇ ਉਹਨੂੰ ਮੰਤਰੀ ਨੂੰ ਲਾਤਾ। ਅੱਜ ਵੀ ਉਹਦੇ ਹਲਕੇ ਵਿੱਚ ਪਾਰਟੀ ਨੇ ਹਲਕਾ ਇੰਚਾਰਜ ਲਾਇਆ, ਆਮ ਆਦਮੀ ਪਾਰਟੀ ਵੱਲੋਂ ਸਸਪੈਂਡ ਕੀਤਾ ਗਿਆ, ਨਾ ਕਿ ਉਹ ਆਪ ਵੀ ਆਮ ਆਦਮੀ ਪਾਰਟੀ ਨਾਲ ਤੁਰਦਾ ਪਿਆ।
ਪਰ ਪਰ ਗਤੀਵਿਧੀਆਂ ਤਾਂ ਸ਼ਾਮਲ ਆ ਨਾ ਪਾਰਟੀ ਦੀਆਂ 'ਚ।
ਨਹੀਂ, ਇੱਕ ਐਮਐਲਏ ਹੋਣ ਦੇ ਨਾਤੇ ਉਹ ਜਿੱਥੇ ਮਰਜ਼ੀ ਜਾ ਸਕਦਾ, ਪਰ ਪਾਰਟੀ ਵਿੱਚੋਂ ਸਸਪੈਂਡ ਕੀਤਾ ਹੈ ਨਾ, ਉਹਨੂੰ ਪਾਰਟੀ ਨੇ ਦੁਬਾਰਾ ਬਹਾਲ ਤਾਂ ਨਹੀਂ ਨਾ ਕੀਤਾਗਾ। ਦੁਬਾਰਾ ਤੁਸੀਂ ਕਿਸੇ ਪਾਰਟੀ ਦੇ ਮੰਚ ਜਾਂ ਕਿਸੇ ਪੋਸਟਰ 'ਤੇ ਉਹਦੀ ਫੋਟੋ ਨਹੀਂ ਦੇਖੋਗੇ, ਨੰਬਰ ਇੱਕ। ਨੰਬਰ ਦੋ ਦੇ ਉੱਤੇ ਗੱਲ ਸਿਰਫ ਇਕਲੌਤੀ ਆਮ ਆਦਮੀ ਪਾਰਟੀ ਆ ਜਿਹੜੀ ਅੱਜ ਵੀ ਸਿੱਖਿਆ ਦੇ ਮੁੱਦੇ ਦੇ ਉੱਤੇ, ਰੋਜ਼ਗਾਰ ਦੇ ਮੁੱਦੇ ਦੇ ਉੱਤੇ, ਹੈਲਥ ਦੇ ਮੁੱਦੇ ਦੇ ਉੱਤੇ ਤੇ ਵਪਾਰ ਦੇ ਮੁੱਦੇ ਤੇ ਗੱਲ ਕਰਦੀ ਆ। ਇਹਨਾਂ ਵਾਂਗੂ ਅੱਜ ਤੱਕ ਕਦੀ ਕਿਸੇ ਪਾਰਟੀ ਦੇ ਲੀਡਰ ਨੇ ਇਹ ਨਹੀਂ ਗੱਲ ਕਹੀ ਸੀ ਕਿ ਜੇ ਮੈਂ ਕੰਮ ਕੀਤਾ ਤੇ ਮੈਨੂੰ ਵੋਟਾਂ ਪਾ ਰਹੇ ਹੋ, ਤੇ ਤੁਹਾਨੂੰ ਬਿਲਕੁਲ ਨਾ ਪਾਇਓ। ਜੇ ਹਿੰਮਤ ਹੈਗੀ ਰਾਹੁਲ ਗਾਂਧੀ ਜਿਹੜਾ ਤੇ ਸੁਖਬੀਰ ਬਾਦਲ ਤੇ ਇਹ ਗੱਲ ਕਹਿ ਕੇ ਦੇਖੇ।
ਉਧਰੋਂ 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 ਸਵਾਲ ਸੀਗਾ, ਕਹਿੰਦੇ ਮੁਆਵਜ਼ਾ ਜਿਹੜਾ ਕਹਿੰਦੇ ਬੱਕਰੀਆਂ ਵਾਲਾ ਮੁਆਵਜ਼ੇ ਦੀ ਗੱਲ ਹੋਈ ਸੀ, ਕਹਿੰਦੇ ਕਿੱਥੇ ਮੁਆਵਜ਼ਾ? ਕਹਿੰਦੇ ਸਾਡੇ ਨਹੀਂ ਮੁਆਵਜ਼ਾ ਆਇਆ।
ਸਾਰਾ ਕੁਝ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਜੋ ਅਸੀਂ ਕਿਹਾ ਵਾ, ਦੋ ਸਾਲਾਂ ਵਿੱਚ ਜਿੰਨੇ ਵੀ ਅਸੀਂ ਵਾਅਦੇ ਕੀਤੇ ਸੀਗੇ, ਨੱਬੇ ਪਰਸੈਂਟ ਅਸੀਂ ਵਾਅਦੇ ਪੂਰੇ ਕਰ ਚੁੱਕੇ ਆ। ਕੱਲਾ ਜਿਹੜੇ ਮਹਿਲਾਵਾਂ ਵਾਲਾ ਹਜ਼ਾਰ ਵਾਲਾ ਮੁੱਦਾ ਵਾ, ਉਹ ਵੀ ਅਸੀਂ ਚੰਦ ਮਹੀਨਿਆਂ ਵਿੱਚ ਪੂਰਾ ਕਰਨ ਜਾ ਰਹੇ ਹਾਂ। ਜਿਹੜੀ ਗੱਲ ਬੰਦੀ ਸਿੰਘਾਂ ਦੀ ਰਾਏ ਤੋਂ ਮੈਂ ਪਹਿਲੇ ਕਹਿ ਚੁੱਕਿਆ ਵਾਂ ਕਿ ਕੇਜਰੀਵਾਲ ਸਾਹਿਬ ਨੇ ਲਿਖ ਕੇ ਦੇ ਦਿੱਤਾ ਵਾ, ਪੰਜਾਬ ਸਰਕਾਰ ਨੇ ਲਿਖ ਕੇ ਦਿੱਤਾ, ਜਿੱਥੇ ਸਾਡੇ ਜਿੱਥੇ ਸਾਡੇ ਸੈਨਾ ਦੀ ਲੋੜ ਆ, ਜਿੱਥੇ ਸਾਡੀ ਲੋੜ ਆ, ਅਸੀਂ ਤਿਆਰ ਆ।
ਬੰਦੀ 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 ਸਿੰਘਾਂ ਦੀ ਰਿਹਾਈ ਦੀ ਗੱਲ ਹੋਈ ਹੈ, ਬੰਦੀ ਸਿੰਘ।
ਜਿਹੜੇ ਮੋਦੀ ਗੌਰਮੈਂਟ ਛੱਡਣਾ ਉਹਨਾਂ ਨੇ ਨਾ, ਅਸੀਂ ਥੋੜਾ ਛੱਡਣਾ।
ਹਾਂ ਬਿਲਕੁਲ। ਦੇਖੋ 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 ਅਕਾਲੀ ਦਲ ਤੋਂ ਬੰਦੀ ਸਿੰਘਾਂ ਤੇ ਕੀ ਸਟੈਂਡ? ਉਹ ਕਹਿੰਦੇ ਸਾਡੇ ਕੇਜਰੀਵਾਲ ਸਾਹਿਬ ਨੇ ਲਿਖ ਕੇ ਦਿੱਤਾ,
ਸਾਡਾ ਬੰਦੀ ਸਿੰਘਾਂ ਤੇ ਜਿੰਨਾ ਅਕਾਲੀ ਦਲ ਦਾ ਸਪਸ਼ਟ ਸਟੈਂਡ ਆ, ਕਿਸੇ ਪਾਰਟੀ ਦਾ ਨਹੀਂ। ਕੇਜਰੀਵਾਲ ਸਾਹਿਬ ਨੇ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਆ, ਉਹ ਚਾਰ ਪੰਜ ਵਾਰੀ ਕੋਰਟ ਨੇ ਉਹਦੀ ਮੰਗੀ, ਸਰਕਾਰ ਨੇ ਉਹਦੇ ਉਲਟ ਲਿਖ ਕੇ ਭੇਜਿਆ। ਜੇਕਰ ਜੇਕਰ ਇਹ ਕਹਿੰਦੇ ਆ ਵੀ ਅਕਾਲੀ ਦਲ ਦਾ ਕੀ ਸਟੈਂਡ ਆ, ਅਕਾਲੀ ਦਲ ਨੇ ਬੰਦੀ ਸਿੰਘਾਂ ਖਾਤਰ ਬੀਜੇਪੀ ਨਾਲ ਸਮਝੌਤਾ ਖਤਮ ਕਰਤਾ ਵੀ ਜੇ ਤੁਸੀਂ
ਪਰ ਕਹਿੰਦੇ ਅੰਦਰ ਖਾਤੇ ਤੋਂ ਸਮਝੌਤਾ ਹੈਗਾ।
ਕੋਈ ਸਮਝੌਤਾ ਨਹੀਂ ਅੰਦਰ ਖਾਤੇ, ਅਸੀਂ ਕੀ ਕੀ ਅਸੀਂ ਵੋਟਾਂ ਲੋਕਾਂ ਨੂੰ ਅੰਦਰ ਖਾਤੇ ਪਵਾ ਲਾਂਗੇ? ਅਸੀਂ ਹਾਰਾਂਗੇ ਨਹੀਂ? ਜੇ ਅਸੀਂ ਸ਼ਹਿਰਾਂ ਦੇ ਵਿੱਚੋਂ ਬੀਜੇਪੀ ਨੂੰ ਛੱਡਤਾ, ਸਾਨੂੰ ਵੋਟਾਂ ਕਾਹਤੋਂ ਪਾਉਣਗੇ ਉਹ? ਸਾਡੇ ਕੈਂਡੀਡੇਟ ਪੂਰਾ ਮੁਕਾਬਲਾ ਕਰ ਰਹੇ ਉਹਨਾਂ ਦਾ। ਇੱਕ ਗੱਲ। ਦੂਜੀ ਗੱਲ, ਅਸੀਂ ਉਹਨਾਂ ਨਾਲ ਮੰਤਰੀ ਪੁਣਾ ਅਸੀਂ ਛੱਡਿਆ, ਠੀਕ ਆ, ਸਮਝੌਤਾ ਅਸੀਂ ਛੱਡਿਆ। ਅਸੀਂ ਅੱਜ ਵੀ ਬੰਦੀ ਸਿੰਘਾਂ ਲਈ ਲੜਾਈ ਸਾਡੇ ਅਕਾਲੀ ਦਲ ਲੜ ਰਿਹਾ, ਜਿੰਨੇ ਵਕੀਲ ਆ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ, ਅਕਾਲੀ ਦਲ ਵੱਲੋਂ ਲੜੇ ਜਾ ਰਹੇ ਆ।
ਚਲੋ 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 ਤੁਸੀਂ ਅਕਾਲੀ ਦਲ ਲੜਾਈ ਲੜ ਰਹੇ। ਬੀਬੀ ਬੀਬੀਐਮਬੀ ਦਾ ਮੁੱਦਾ ਆਉਂਦਾ, ਉਹਨਾਂ ਦਾ ਮੁੱਦਾ ਸੀਗਾ, ਕਹਿੰਦੇ ਬੀਬੀਐਮਬੀ ਦੇ ਵਿੱਚ ਜਿਹੜੀਆਂ ਪੋਸਟਾਂ ਸੀਗੀਆਂ ਕਾਂਗਰਸ ਅਤੇ ਅਕਾਲੀ ਦਲ ਕਰਕੇ ਉਹ ਕੇਂਦਰ ਨੂੰ ਚਲੇ।
ਉਹ ਜੀ ਕਿਹੜੀ ਗੱਲ ਕਰਦੇ ਆ ਬੀਬੀਐਮ ਦੀ? ਉਹ ਉਹ ਜਿਹੜੇ ਰਾਜ ਸਭਾ ਮੈਂਬਰ ਆ, ਉਹਨਾਂ ਨੂੰ ਤਾਂ ਉਹ ਦਿੱਲੀ ਦੇ ਹਰਿਆਣੇ ਦੇ ਲਾਤੇ, ਉਹ ਸਾਡੀਆਂ ਗੱਲਾਂ ਕਰਦੇ ਆ, ਸਾਡੇ ਨਾਲ ਗੱਲਾਂ ਕਰਦੇ ਆ ਉਹ।
ਬਿਲਕੁਲ ਬਿਲਕੁਲ। ਦੇਖੋ ਰਾਜ ਸਭਾ ਲਾ ਤੇ ਬੀਬੀਐਮਬੀ ਦੀ ਜ਼ਿਕਰ ਆਉਂਦਾ, ਕਹਿੰਦੇ ਕਾਂਗਰਸ ਨੇ ਉਹ ਕੇਂਦਰ ਸਰਕਾਰ ਹਵਾਲੇ ਕਰਤੇ ਪੋਸਟਾਂ, ਕਹਿੰਦੇ ਬੀਬੀਐਮਬੀ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਪੋਸਟਾਂ ਸੀਗੀਆਂ ਉਹ ਖਤਮ ਹੋ ਗਈਆਂ, ਕੇਂਦਰ ਸਰਕਾਰ ਕੋਲ ਚਲੀਆਂ ਗਈਆਂ ਕਾਂਗਰਸ ਦੇ ਕਰਕੇ।
ਕਿਹਦੀ ਕਿਹਦੀ ਬੀਬੀਐਮ ਦੀਆਂ ਪੋਸਟਾਂ ਚਾਹੇ ਸੈਂਟਰ ਨੂੰ ਦੇਤੀਆਂ, ਜਿਹੜੀਆਂ ਪੋਸਟਾਂ ਪੰਜਾਬ ਸਰਕਾਰ ਨੇ ਭਰੀਆਂ, ਉਹ ਹਰਿਆਣੇ ਦੇ, ਰਾਜਸਥਾਨ ਦੇ ਲੋਕਾਂ ਨੂੰ ਦੇਈ ਜਾਂਦੇ ਨੇ। ਪੰਜਾਬ ਦੇ ਲੋਕਾਂ ਨੂੰ ਕੀ ਮਿਲਿਆ? ਪੰਜਾਬ ਦੇ ਨੌਜਵਾਨ ਨੂੰ ਕੀ ਮਿਲਿਆ? ਪੰਜਾਬ ਦੇ ਲੋਕ ਤਾਂ ਤਰਸ ਰਹੇ ਨੇ ਜੋ ਪੋਸਟਾਂ ਨੂੰ।
ਬਿਲਕੁਲ, ਦੇਖੋ ਕਹਿੰਦੇ ਜਿਹੜੀਆਂ ਪੰਜਾਬ ਦੀਆਂ ਪੋਸਟਾਂ ਉਹ ਰਾਜਸਥਾਨ ਹਰਿਆਣਾ ਦੇ ਲੋਕਾਂ ਨੂੰ ਦੇਈ ਜਾਂਦੇ। ਰੋਹਿਤ, ਕੁਝ ਹੋਰ ਸਵਾਲ ਨੇ, ਉਹ ਵੀ ਜਿਹੜੇ ਕਰੋ।
ਬਿਜਲੀ ਨਾ ਫ੍ਰੀ ਮਿਲਦੀ ਹੈ ਨਾ, ਮੋਟਰਾਂ ਪਾਣੀ ਨਾਲ ਆ ਗਿਆ, ਮਸਾਲੇ ਚੱਕੀ ਗਈ, ਹੋਰ ਕੀ ਭਾਲਦੇ ਆ?
ਮੋਟਰਾਂ ਚੱਲੀ ਜਾਂਦੀਆਂ ਹੁਣ ਦੇਖੋ ਜਾ ਖੇਤਾਂ ਜਾਓ।
ਕੰਮ ਹੌਲੀ ਹੌਲੀ ਹੋਣਗੇ ਨਾ।
ਹੋਰ ਕੀ ਭਾਲ ਲਿਆ ਕਹਿੰਦੇ? ਕੀ ਸਵਾਲ ਆ ਬਾਈ ਦਾ ਇੱਧਰ?
ਬਾਈ, ਤਿੰਨੇ ਪਾਰਟੀਆਂ ਬੈਠੀਆਂ, ਰਿਸਪੈਕਟ।
ਹਾਂ, ਸਵਾਲ ਸਵਾਲ
ਤੇ ਆਪਾਂ ਦੇਖੋ, ਜਦੋਂ ਦਾ ਧਰਨੇ ਲਾਉਣੇ ਆ ਉਦੋਂ ਕਿਸਾਨ ਤੇ ਮਜ਼ਦੂਰ ਹੋ ਜਾਂਦੇ ਇੱਕ। ਤਿੰਨੇ ਪਾਰਟੀਆਂ ਬੈਠੀਆਂ, ਦੱਸੋ ਇਹਨਾਂ ਨੇ ਮਜ਼ਦੂਰਾਂ ਵਾਸਤੇ ਅੱਜ ਤੱਕ ਕੀ ਕੀਤਾ?
ਠੀਕ ਹੈ।
ਬਾਈ ਜੀ, ਸਾਨੂੰ ਨਹੀਂ ਚਾਹੀਦੀ ਕਣਕ, ਸਾਨੂੰ ਨਹੀਂ ਚਾਹੀਦਾ ਆਟਾ ਤੇ ਸਾਨੂੰ ਨਹੀਂ ਚਾਹੀਦੀ ਦਾਲ। ਸਾਨੂੰ ਦਿਓ ਕੰਮ, ਸਾਨੂੰ ਦਿਓ ਰੋਜ਼ਗਾਰ। ਜਿਹੜੀ ਗੱਲ ਕਰਨ ਵਾਲੀ ਆ, ਠੀਕ ਹੈ, ਇਸ ਗੱਲ ਤੇ ਸਾਨੂੰ ਦੱਸੋ।
ਤਾਂ ਇਹ ਇਹ ਜਿਹੜੇ ਤਮਾਮ ਨੇ ਉਹ ਸਵਾਲ ਨੇ ਔਰ ਜਿਹੜੇ ਜਵਾਬ ਨੇ ਉਹ ਲੈ ਲੈਣੇ ਆ, ਕਿਉਂਕਿ ਤਕਰੀਬਨ ਜਿਹੜੇ ਸਵਾਲ ਨੇ ਉਹ ਖਤਮ ਹੋ ਚੁੱਕੇ ਨੇ। ਤਾਂ ਕਹਿੰਦੇ ਰੁਜ਼ਗਾਰ ਦੇ ਦਿਓ, ਫ੍ਰੀ ਆਟਾ, ਦਾਲ, ਚੌਲ, ਕਣਕ ਕਿਸੇ ਦੀ ਲੋੜ ਨਹੀਂ। ਤਿੰਨੋਂ ਪਾਰਟੀਆਂ ਦੇ ਸਵਾਲ ਹੈ।
ਸਾਡੀ ਪਾਰਟੀ ਜਦੋਂ ਦੀ ਆਈ ਆ, ਸਭ ਨਾਲੋਂ ਵੱਧ ਜਿਹੜਾ ਰੋਜ਼ਗਾਰ ਆ ਦੋ ਸਾਲਾਂ ਵਿੱਚ ਦਿੱਤਾ ਗਿਆ ਵਾ। ਯੋਗਤਾ ਦੇ ਆਧਾਰ ਤੇ ਜਿਹੜਾ ਬੰਦਾ ਜਿੰਨਾ ਕੁ ਕਾਬਲ ਆ, ਉਹਨੂੰ ਉਹਦੀ ਨੌਕਰੀਆਂ ਮਿਲ ਰਹੀਆਂ। ਪਹਿਲੀ ਵਾਰੀ ਹੋਊਗਾ ਕਿ ਇੱਕ ਇੱਕ ਬੰਦੇ ਨੂੰ ਕਈ ਵਾਰ ਤਿੰਨ ਤਿੰਨ ਵਾਰੀ ਪਾਰਟੀਆਂ ਵਿੱਚ ਜਿਹੜੀ ਜਿਹੜੀ ਆ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਤੁਸੀਂ ਦੇਖਿਆ ਹੋਊਗਾ, ਕੋਈ ਇੱਕੋ ਹੀ ਬੰਦਾ ਪੇਪਰ ਦੇ ਕੇ ਉਹਨੂੰ ਤੁਸੀਂ ਟੀਵੀਆਂ ਵਿੱਚ ਵੀ ਦੇਖਿਆ, ਜਿਹੜੇ ਲੋਕ ਆ ਕੇ ਦੱਸਦੇ ਕਿ ਸਾਨੂੰ ਮੈਨੂੰ ਤੀਜੀ ਵਾਰੀ ਨੌਕਰੀ ਮਿਲੀ ਹੈ ਸਰਕਾਰੀ। ਜਿਹੜਾ ਬੰਦਾ ਜਿਸ ਲਾਇਕ ਹੈਗਾ ਵਾ, ਉਹਨੂੰ ਉਸ ਹਿਸਾਬ ਨਾਲ ਕੰਮ ਮਿਲ ਰਿਹਾ ਵਾ।
ਠੀਕ ਹੈ। ਤੁਸੀਂ ਤੁਸੀਂ ਹਮੇਸ਼ਾ ਦਾਅਵਾ ਕਰਦੇ ਹੋ ਕਿ ਅਸੀਂ ਬਹੁਤ ਚੀਜ਼ਾਂ ਫ੍ਰੀ ਦਿੱਤੀਆਂ, ਉਹ ਕਹਿੰਦੇ ਰੁਜ਼ਗਾਰ ਦੇ ਦਿਓ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਲੱਗਦਾ ਲੋੜ ਨਹੀਂ ਹੈ?
ਬਿਲਕੁਲ, ਉਹਨਾਂ ਦੀ ਗੱਲ ਵੀ ਠੀਕ ਆ। ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਲੋਕਾਂ ਨੂੰ ਫ੍ਰੀ ਚੀਜ਼ਾਂ ਦਿੱਤੀਆਂ, ਉਹ ਸਿਰਫ ਤੇ ਸਿਰਫ ਉਹਨਾਂ ਲੋਕਾਂ ਨੂੰ ਦਿੱਤੀਆਂ ਜਿਹੜੇ ਲੋੜਵੰਦ ਸੀ। ਪਰ ਹੋਇਆ ਕੀ, ਉਦੋਂ ਬਾਅਦ ਇਸ ਗੱਲ ਤੇ ਰਾਜਨੀਤੀ ਹੋਣੀ ਸ਼ੁਰੂ ਹੋ ਗਈ ਕਿ ਆਮ ਆਮ ਲੋਕਾਂ ਲਈ ਜਿਹੜੇ ਵੋਟਾਂ ਦੀ ਰਾਜਨੀਤੀ ਕੀਤੀ ਗਈ। ਬਾਦਲ ਸਾਹਿਬ ਨੇ ਸਿਰਫ ਇੱਕ ਜਿਹੜੇ ਨੀਲੇ ਕਾਰਡ ਬਣਾਏ ਗਏ, ਉਹ ਬਹੁਤ ਗਰੀਬ ਲੋ ਪਾਵਰ।
ਤਾਂ ਲੋਕ ਜਿਹੜੇ ਲੋਕਾਂ ਨੂੰ ਲੋੜ ਆ ਉਹਨਾਂ ਲਈ ਸੀਗੀ। ਕਾਂਗਰਸ ਪਾਰਟੀ ਦਾ ਇਸ ਚੀਜ਼ ਨੂੰ ਲੈ ਕੇ ਕੀ ਸਟੈਂਡ ਹੈ ਕਿ ਜਿਹੜੀ ਫਾਲਤੂ ਦੇ ਫ੍ਰੀ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ, ਰੁਜ਼ਗਾਰ ਦੇਣਾ ਚਾਹੀਦਾ?
ਦੇਖੋ ਜੀ, ਉੱਨੀ ਸੌ ਪੈਂਹਠ ਦੇ ਵਿੱਚ ਲੋੜ ਸੀ ਲੋਕਾਂ ਨੂੰ।
ਜੀ ਜੀ।
ਇਹ ਕਾਂਗਰਸ ਪਾਰਟੀ ਨੇ ਬਹੁਤ ਸਾਰੀਆਂ ਚੀਜ਼ਾਂ ਫ੍ਰੀ ਇਸ ਕਰਕੇ ਦਿੱਤੀਆਂ ਸੀਗੀਆਂ ਕਿ ਸਾਡਾ ਦੇਸ਼ ਵਿਕਸਿਤ ਨਹੀਂ ਸੀ, ਔਰ ਹੁਣ ਸਾਡਾ ਦੇਸ਼ ਵਿਕਸਿਤ ਹੈ। ਜਿਹੜੀਆਂ ਕੋਈ ਜ਼ਰੂਰੀ ਗੱਲਾਂ ਨੇ ਉਹ ਜ਼ਰੂਰ ਹੈ। ਇੱਕ ਲੱਖ ਰੁਪਏ ਦੀ ਅਸੀਂ ਇੰਸ਼ੋਰੈਂਸ ਦਿੱਤੀ ਹੈ ਹੁਣ, ਔਰ ਚਾਰ ਸੌ ਰੁਪਇਆ ਨਰੇਗਾ ਦਾ ਕੀਤਾ ਹੈ। ਔਰ ਜਿਸ ਵੀ ਪੜ੍ਹੇ ਲਿਖੇ ਵਰਗ ਨੂੰ ਲੋੜ ਹੈ, ਜਿਹੜਾ ਚੋਣ ਮੈਨੀਫੈਸਟੋ ਸਾਡਾ, ਇੱਕ ਲੱਖ ਰੁਪਇਆ ਦਿੱਤਾ ਜਾਊਗਾ ਸਾਲ ਦਾ, ਔਰ ਹਰ ਘਰ ਦੀ ਵੱਡੀ ਪਹਿਲੀ ਔਰਤ ਨੂੰ ਇੱਕ ਲੱਖ ਰੁਪਇਆ ਦਿੱਤਾ ਜਾਊਗਾ।
ਤਮਾਮ ਜਿਹੜੀਆਂ ਕਹਿ ਲਈਏ ਕਿ ਤੁਹਾਡਾ ਚੋਣ ਮੈਨੀਫੈਸਟੋ ਨੂੰ ਲਾਗੂ ਕੀਤਾ ਜਾਏਗਾ।
ਹਾਂ, ਜਿਹੜੇ ਆ ਬੀਜੇਪੀ ਵਾਲਾ ਕਹਿੰਦਾ ਅੱਸੀ ਹਜ਼ਾਰ ਅੱਸੀ ਕਰੋੜ ਲੋਕਾਂ ਨੂੰ ਅਸੀਂ ਖਾਣਾ ਦਿੰਦੇ ਆ, ਇੱਕ ਸੌ ਚਾਲੀ ਕਰੋੜ ਦਾ ਲੋਕ ਨੇ, ਫਿਰ ਅਸੀਂ ਸਾਰੇ ਹੀ ਭਿਖਾਰੀ ਹੋ ਗਏ।
ਤਾਂ ਇਹ ਜਿਹੜੇ ਤਮਾਮ ਦਾਅਵੇ ਸੀ ਉਹ ਰਾਜਨੀਤਿਕ ਪਾਰਟੀਆਂ ਦੇ ਸੀਗੇ, ਲੋਕਾਂ ਦੇ ਸਵਾਲਾਂ ਦੇ ਜਵਾਬ ਹੈ ਜਿਹੜੇ ਉਹ ਦਿੱਤੇ ਗਏ ਹੈ ਔਰ ਉਮੀਦ ਕਰਾਂਗੇ ਕਿ ਤੁਹਾਡੀ ਵੀ ਸੰਤੁਸ਼ਟੀ ਹੈ ਜਿਹੜੀ ਇਹਨਾਂ ਜਵਾਬਾਂ ਦੇ ਨਾਲ ਹੋਈ ਹੋਏਗੀ। ਜੀ ਕਮਲ।
ਬਿਲਕੁਲ, ਖਾਸ ਤੌਰ ਤੇ ਪਿੰਡਾਂ ਦੀ PARLIAMENT ਅਮਰਗੜ੍ਹ ਕਲੇਰ ਦੇ ਵਿੱਚ ਇਸ ਸਮੇਂ ਮੌਜੂਦ ਸੀ, ਜਿੱਥੇ ਲੋਕਾਂ ਦੇ ਸਵਾਲ ਸਿੱਧੇ ਵੱਖ-ਵੱਖ ਪਾਰਟੀਆਂ ਨੂੰ ਕੀਤੇ ਗਏ। ਲੋਕਾਂ ਵੱਲੋਂ ਸਵਾਲਾਂ ਦੇ ਜਵਾਬ ਮੰਗੇ ਗਏ ਕਿ ਵੱਖ-ਵੱਖ ਮੁੱਦਿਆਂ ਤੇ ਇਹਨਾਂ ਪਾਰਟੀਆਂ ਦਾ ਕੀ ਸਟੈਂਡ ਆ। ਅਗਲੀ ਵਾਰ ਕਿਸੇ ਹੋਰ ਲੋਕ ਸਭਾ ਹਲਕੇ ਦੇ ਕਿਸੇ ਹੋਰ ਵਿਧਾਨ ਸਭਾ ਇਲਾਕੇ ਦੇ ਵਿੱਚ ਤੁਹਾਨੂੰ ਪਿੰਡ ਦੀ PARLIAMENT ਦਿਖਾਵਾਂਗੇ, ਜਿੱਥੇ ਲੋਕੀ ਸਿੱਧੇ ਸਵਾਲ ਉਹਨਾਂ ਆਪਣੇ ਨੁਮਾਇੰਦਿਆਂ ਨੂੰ ਕਰਨਗੇ ਕਿ ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਜਾਂ ਆਉਣ ਵਾਲੇ ਭਵਿੱਖ ਦੇ ਵਿੱਚ ਕਿਹੋ ਜਿਹੀ ਸੇਵਾ ਲੋਕਾਂ ਦੀ ਕਰੋਗੇ। ਹੁਣ ਮੈਨੂੰ ਦਿਓ ਇਜਾਜ਼ਤ, ਮੇਰੇ ਨਾਲ ਮੇਰੇ ਸਹਿਯੋਗੀ ਪ੍ਰਮੋਦ, ਅਸ਼ਵਨੀ ਅਤੇ ਰੋਹਿਤ ਬਾਂਸਲ ਦੇ ਨਾਲ ਮੈਂ ਕਮਲਦੀਪ ਜੀ ਮੀਡੀਆ, ਲੁਧਿਆਣਾ।